Canada ਜਾਣ ਦੀ ਕੋਈ ਏਜ ਲਿਮਟ ਹੀ ਨਹੀਂ ਰਹਿ ਗਈ ਔਰ ਜਿੰਨੀ ਵੀ ਪੇਮੈਂਟ ਹੈ ਤੁਸੀਂ ਸਾਰੀ ਬਾਅਦ ਚ ਦੇਣੀ ਹੈ। ਇਹ ਸਾਰੀਆਂ ਗੱਲਾਂ ਕੀ ਸੱਚ ਨੇ ਕਿ ਕੋਈ ਪੁਰਾਣੀ ਫਲੈਕਸ ਲੱਗੀ ਰਹਿ ਗਈ ਆ? ਆਪਾਂ ਅਰਜਨ ਜੀ ਤੋਂ ਜਾਣਾਂਗੇ। ਪਹਿਲਾਂ ਕਹਿੰਦੇ ਕਿ ਤੁਸੀਂ 3000 ਚ ielts ਕਰਾ ਰਹੇ ਹੋ, ਅੱਜ ਕੱਲ ਦੇ ਜ਼ਮਾਨੇ ਵਿੱਚ ਵਾਰਾ ਖਾਂਦਾ?
ਦੇਖੋ ਜੀ, ielts ਸਾਡੇ ਲਈ ਇੱਕ ਤਾਂ ਇੱਕ ਡ੍ਰੀਮ ਹੈ।
ਹੂੰ ਹੂੰ
ਸੋ ਅਸੀਂ ਇੱਕ ਬੇਸਿਕਲੀ ਡ੍ਰੀਮ ਦੇ ਪਿੱਛੇ ਪਏ ਹੋਏ ਹਾਂ ਕਿ ਬੱਚੇ ਨੂੰ ਕੁਆਲਿਟੀ ਐਜੂਕੇਸ਼ਨ ਦਿੱਤੀ ਜਾਵੇ ਜਿਹੜੀ ਕਿ ਨਹੀਂ ਮਿਲਦੀ।
ਹੂੰ ਹੂੰ
ਸੋ ਹਰ ਵਰਗ ਦਾ ਬੱਚਾ ਚਾਹੇ ਕੋਈ ਅਫੋਰਡ ਨਹੀਂ ਵੀ ਕਰ ਸਕਦਾ, ਤਾਂ 3000 ਹਰੇਕ ਲਈ ਅਫੋਰਡੇਬਲ ਹੈ ਤਾਂ ਕਿ ਉਹ ਆਪਣੀ ਜਿਹੜੀ ielts ਹੈ, ਆਪਣੇ ਸੁਪਨੇ ਪੂਰੇ ਕਰ ਸਕੇ।
ਤੁਹਾਡਾ ਇਹ ਪੁਆਇੰਟ ਮੈਂ ਸਮਝ ਗਿਆ। ਤੇ ਫਿਰ pte ਦੇ ਚਾਰजेस ਕਿੰਨੇ?
pte 5000 ਜੀ, 4999।
1 ਰੁਪਿਆ ਮੋੜ ਦਿੰਦੇ ਹੋ।
ਬਿਲਕੁਲ ਜੀ, ਬਿਲਕੁਲ ਮੋੜੀ ਦਾ ਜੀ।
ਇਲੈਕਟ੍ਰੋਨਿਕਸ ਵਾਲਾ ਕੰਮ ਸ਼ੁਰੂ ਕਰਤਾ ਤੁਸੀਂ ਵੀ। ਅੱਛਾ, ਕੋਈ ਡੈਮੋ ਕਲਾਸ ਜੇ ਕੋਈ ਇੱਥੇ ਆ ਕੇ ਅਟੈਂਡ ਕਰਨਾ ਚਾਹੁੰਦਾ, ਡੈਮੋ ਕਲਾਸ ਦੋਗੇ?
ਜੀ, ਐਗਜ਼ੈਕਟਲੀ, ਬਿਲਕੁਲ ਦਵਾਂਗੇ ਜੀ।
ਹੂੰ
ਡੈਮੋ ਕਲਾਸ ਅਸੀਂ pte, ielts, French, ਸੈਲਪਿਪ ਹਰੇਕ ਕੋਰਸ ਵਿੱਚ ਰੱਖੀ ਹੈ ਜੀ।
ਹੂੰ
ਧੱਕੇਸ਼ਾਹੀ ਬਿਲਕੁਲ ਨਹੀਂ ਹੈ ਕਿ ਪਹਿਲਾਂ ਫੀਸ ਜਮ੍ਹਾਂ ਕਰਾ ਜਾਓ ਐਂਡ ਬਾਅਦ 'ਚ ਤੁਹਾਡੀ ਖਬਰਸਾਰ ਨਾ ਲਈ ਜਾਵੇ। ਅਸੀਂ ਇੱਕ ਡੈਮੋ ਬਿਲਕੁਲ ਫ੍ਰੀ ਦਿੰਨੇ ਆ, ਉਸ ਤੋਂ ਬਾਅਦ ਬੱਚਾ ਡਿਸਾਈਡ ਕਰੇ ਕਿ ਮੈਂ ਐਨਰੋਲ ਕਰਨਾ ਚਾਹੁੰਦਾ ਹਾਂ ਜਾਂ ਨਹੀਂ।
ਪਰ ਇਦਾਂ ਤਾਂ
ਮੇਰਾ ਨਾਮ ਪੂਜਾ। ਮੈਂ grasp immigration ਦੀ ਬਦੌਲਤ ਆਪਣੇ ielts ਵਿੱਚ ਓਵਰਆਲ 7 ਬੈਂਡਸ ਅਚੀਵ ਕੀਤੇ ਹਨ ਅਤੇ ਹੁਣ ਮੈਂ ਅੱਗੇ ਪ੍ਰੋਗਰੈਸ ਕਰਨ ਲਈ ਇੱਥੇ ਦੁਬਾਰਾ ਐਨਰੋਲ ਕੀਤਾ ਹੈ ਅਤੇ ਮੈਨੂੰ ਉਮੀਦ ਹੈ ਮੈਂ ਇਹਨਾਂ ਦੀ ਗਾਈਡੈਂਸ ਦੇ ਨਾਲ ਆਪਣੇ 8 ਬੈਂਡਸ ਅਚੀਵ ਕਰ ਲਵਾਂਗੀ।
ਐਕਚੁਅਲ 'ਚ ਕੀ ਹੈ, ਜਿਹਦੀ ਜੈਨੂਇਨ ਇੰਟੈਂਸ਼ਨ ਬਾਹਰ ਟੂਰਿਸਟ, ਐਜ਼ ਅ ਟੂਰਿਸਟ ਜਾਣ ਦੀ ਹੈ, ਉਸ ਬੱਚੇ ਦੀ ਅਸੀਂ ਪੂਰੀ ਹੈਲਪ ਕਰਾਂਗੇ ਤਾਂ ਕਿ ਉਹ ਆਪਣਾ visa ਲੈ ਸਕੇ। Age could be any 22, 23, 24, no worries at all.
ਆਹ ਪੁਆਇੰਟ ਹੈ ਨਾ ਫਿਰ ਵੀ ਜਿਹਦੀ ਜੈਨੂਅਨ ਮਨਸ਼ਾ ਇਹ ਆ ਕਿ ਮੈਂ ਜਾ ਕੇ ਮੁੜਨਾ ਆ, ਜਿਹਨੇ ਜਾ ਕੇ ਕੰਮ ਕਰਨਾ ਉਹਨੂੰ ਨਹੀਂ ਭੇਜਦੇ।
ਹਾਂਜੀ, ਦੇਖੋ, ਟੂਰਿਸਟ ਮੀਨਸ ਕਿ ਤੁਸੀਂ ਕੰਮ ਨਹੀਂ ਕਰ ਸਕਦੇ, ਲੀਗਲ ਤੌਰ ਤੇ ਕੰਮ ਨਹੀਂ ਕਰ ਸਕਦੇ।
ਹਾਂ,
ਸੋ ਜਿਹੜਾ ਬੱਚਾ ਘੁੰਮਣ ਜਾਣਾ ਚਾਹੁੰਦਾ ਹੈ ਜਾਂ ਫਿਰ Canada ਕਿਸੇ ਨੂੰ ਮਿਲਣ ਜਾਣਾ ਚਾਹੁੰਦਾ ਹੈ, ਹੀ ਔਰ she is welcome.
ਫਿਰ ਡਾਕੂਮੈਂਟ ਬਣਾ ਦਿੰਦੇ ਹੋ ਤੁਸੀਂ
ਅਸੀਂ ਪੂਰਾ visa ਲੈ ਕੇ ਦੇਵਾਂਗੇ ਜੀ।
ਸੱਚੀ ਪੇਮੈਂਟ ਆਫਟਰ visa ਕਿ ਪਹਿਲਾਂ ਜੀ ਸਾਨੂੰ ਥੋੜੇ ਜਿਹੇ ਚਾਰजेस ਦੇ ਦਿਓ, ਫਾਈਲ ਪ੍ਰੋਸੈਸਿੰਗ ਦੇ ਚਾਰजेस ਦੇ ਦਿਓ, ਸਾਨੂੰ ਤੁਹਾਡੇ ਮੈਡੀਕਲ ਕਰਾਉਣਾ ਉਹਦਾ ਖਰਚਾ ਦੇ ਦਿਓ ਜੀ। ਫਿਰ ਹੌਲੀ ਹੌਲੀ ਕਰਕੇ ਜਿਹੜੇ ਨਾ ਦਫ਼ਤਰਾਂ ਵਾਲੇ ਉਹ 35, 40 ਤੋਂ 50,000 ਤੱਕ ਦੀਆਂ ਬੰਦਾ ਕਢਾ ਲੈਂਦੇ ਆ, ਫਿਰ ਕਹਿੰਦੇ ਪੇਮੈਂਟ ਆਫਟਰ visa. ਉਹ ਕਿਵੇਂ ਹੋ ਜਾਊਗਾ ਜੀ ਪੇਮੈਂਟ ਆਫਟਰ visa?
ਅਸੀਂ ਸਾਰੀ ਪੇਮੈਂਟ ਆਪਣੀ ਮਿਹਨਤ ਜੋ ਬਣਦੀ ਹੈ ਉਹ ਵੀਜ਼ੇ ਤੋਂ ਬਾਅਦ ਲੈਂਦੇ ਹਾਂ। ਜੇਕਰ ਬੱਚੇ ਦਾ visa ਨਹੀਂ ਆਂਦਾ ਤਾਂ ਕੋਈ ਮਿਹਨਤ ਨਹੀਂ ਲਈਦੀ, ਮਿਹਨਤ ਸਿਰਫ visa ਆਉਣ ਤੇ ਹੈ ਔਰ ਬੱਚੇ ਕੋਲ ਸਿਰਫ ਅੰਬੈਸੀ ਫੀਸ ਲਈ ਜਾਏਗੀ।
ਨਹੀਂ ਸਰ, ਮੇਰੀ ਗੱਲ ਨਹੀਂ ਸਮਝੇ। ਨਹੀਂ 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 ਨਹੀਂ, ਇੱਦਾਂ ਤਾਂ ਨਹੀਂ ਫਿਰ ਜਿਹੜਾ ਆ ਗਿਆ ਵੀ ਬਸ ਇਹਨੂੰ ਮੁੰਨਣਾ ਆ, ਇਹਨੂੰ ਮੁੰਨ ਕੇ ਤੋਰਨਾ, ਇੱਦਾਂ ਤਾਂ ਨਹੀਂ ਕਰਦੇ?
ਦੇਖੋ ਜੀ, ਸਾਡੇ ਹੱਥ ਬੜਾ ਕੋਈ ਉਸ ਤਰ੍ਹਾਂ ਹੈ ਜੀ ਜਿੰਨਾ ਅਸੀਂ ਗਾਹਕ ਨੂੰ ਮੁੰਨ ਦਾਂਗੇ।
ਜੀ।
ਅਸੀਂ ਉਹਦੇ ਮੂਹਰੇ ਸਭ ਕੁਝ ਰੱਖ ਦਈਦਾ ਕਿ ਭਾਈ ਤੇਰੇ ਆਫਟਰ visa ਇੰਨੇ ਪੈਸੇ ਲੱਗਣੇ ਨੇ। ਜੇ ਉਹਨੂੰ ਪੁੱਗਦਾ ਹੈ, ਉਹ ਸਾਡੇ ਕੋਲ ਆਪਣੀ ਫਾਈਲ ਲਵਾਏਗਾ, ਅਦਰਵਾਈਜ਼ ਉਹਦੀ ਫੋਰਸ ਬਿਲਕੁਲ ਨਹੀਂ ਕਰਦੇ ਜੀ।
ਫੋਰਸ ਨਹੀਂ ਕਰਦੇ।
ਡੈਨਮਾਰਕ ਤੁਸੀਂ ਹੁਣ ਜਦ ਗੱਲ ਕੀਤੀ ਹੈ ਤਾਂ ਮੈਂ ਤੇ ਤੁਹਾਨੂੰ ਜ਼ਰੂਰ ਚਾਨਣ ਪਾਣਾ ਚਾਹਾਂਗਾ ਕਿ ਡੈਨਮਾਰਕ ਫਿਲਹਾਲ ਦੀ ਘੜੀ ਇਕਲੌਤੀ ਕੰਟਰੀ ਐਸੀ ਹੈ ਜਿਹਦੇ ਵਿੱਚ ਡਿਪੈਂਡੈਂਟਸ ਵੀ ਨਾਲ ਜਾ ਸਕਦੇ ਨੇ, ਸਪਾਊਸ ਐਂਡ ਬੱਚੇ।
ਸਪਾਊਸ।
ਸੋ ਹਾਂਜੀ, ਐਗਜ਼ੈਕਟਲੀ।
ਅੱਛਾ, ਬੱਚੇ ਵੀ।
ਸੋ ਜੇ ਬੱਚੇ ਨੇ ਓਵਰਆਲ 6 ਨਾਟ ਲੈਸ ਦੈਨ 5.5 ਬੈਂਡਸ ਲਏ ਹੋਏ ਨੇ ਐਂਡ ਗ੍ਰੈਜੂਏਸ਼ਨ ਉਹਦੇ ਕੋਲ ਹੈ, ਉਹ ਜੀ ਸਦਕੇ ਸਾਡੇ ਕੋਲ ਆ ਸਕਦਾ ਐਂਡ ਉਹਦੀ ਫਾਈਲ ਪੂਰੀ ਪ੍ਰੋਸੈਸ। ਜਿਹੜੀ ਗ੍ਰੈਜੂਏਸ਼ਨ ਪਲੱਸ 2 ਤੋਂ ਬਾਅਦ ਅਸੀਂ 3 ਸਾਲ ਦੀ ਕਰਦੇ ਹਾਂ, ਅਸੀਂ ਉਹ ਬੱਚੇ ਨੂੰ ਗ੍ਰੈਜੂਏਸ਼ਨ 1 ਸਾਲ ਦੀ ਦਿਲਵਾ ਸਕਦੇ ਹਾਂ। ਇਹਦੇ ਵਿੱਚ ਰਿਕੁਆਇਰਮੈਂਟਸ ਹੈ, ਬੱਚਾ 2020 ਔਨਵਰਡਸ ਪਲੱਸ 2 ਪਾਸ ਆਊਟ ਹੋਵੇ, 2020 ਜਾਂ ਉਸ ਤੋਂ ਬਾਅਦ ਉਹਨੇ ਪਲੱਸ 2 ਕੀਤੀ ਹੋਵੇ ਅਤੇ ielts ਦੇ ਵਿੱਚ ਓਵਰਆਲ 6 ਨਾਟ ਲੈਸ ਦੈਨ 5.5 ਬੈਂਡਸ ਹੋਣ ਜਾਂ pte ਦੇ ਵਿੱਚ 59 ਈਚ ਉਹਦੇ ਨੰਬਰ ਹੈਗੇ ਨੇ, ਤਾਂ ਉਹ UK ਦੇ ਵਿੱਚ 1 ਸਾਲ ਦੇ ਵਿੱਚ ਆਪਣੀ ਗ੍ਰੈਜੂਏਸ਼ਨ ਪੂਰੀ ਕਰ ਸਕਦਾ।
ਕਹਿੰਦੇ ਕਿ ਨੌਜਵਾਨਾਂ ਨੂੰ Canada, America, England, Denmark, Schengen, Germany ਆਕਰਸ਼ਿਤ ਕਰਦਾ। ਕਹਿੰਦੇ ਸਾਡਾ ਜੀਵਨ ਉਹਨਾਂ ਮੁਤਾਬਕ ਥੋੜਾ ਜਿਹਾ ਹੈ ਫੋਕਾ। ਦੋਸਤੋ, ਮੁੱਢ ਕਦੀਮ ਤੋਂ ਪੰਜਾਬੀਆਂ ਨੂੰ ਪ੍ਰਵਾਸ ਨੇ ਪ੍ਰਭਾਵਿਤ ਕੀਤਾ, ਲੇਕਿਨ ਪਰਦੇਸ ਜਾਣਾ ਪਹਿਲਾਂ ਇੰਨਾ ਕਦੇ ਵੀ ਨਹੀਂ ਰਿਹਾ ਸੌਖਾ। ਦੋਸਤੋ, ਪਰਦੇਸ ਜਾਣਾ ਪਹਿਲਾਂ ਇੰਨਾ ਕਦੇ ਵੀ ਨਹੀਂ ਰਿਹਾ ਸੌਖਾ। ਦੋਸਤੋ, ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਦੋਸਤੋ, ਗੱਲ ਕੀਤੀ ਹੈ ਕਿ ਪਰਦੇਸ ਪਹਿਲਾਂ ਜਾਣਾ ਇੰਨਾ ਕਦੀ ਸਖਾਲਾ, ਇੰਨਾ ਕਦੀ ਸੌਖਾ ਨਹੀਂ ਰਿਹਾ ਔਰ ਹਾਲ ਦੀ ਘੜੀ 2024 ਚ ਕੋਈ ਵੀ ਬਹੁਤ ਨਾਮਾਤਰ ਜਿਹੇ ਖਰਚੇ ਤੇ ielts ਨਹੀਂ ਕਰਾ ਰਿਹਾ। ਇਹ ਗੱਲ ਮੈਂ ਕਿਉਂ ਕਰ ਰਿਹਾ? ਕਿਉਂਕਿ ਅਸੀਂ ਪਹੁੰਚੇ ਹਾਂ ਜੀ grasp immigration, ਅਰਜੁਨ ਜੀ ਸਾਡੇ ਨਾਲ ਨੇ ਔਰ ਮੈਂ ਇਹਨਾਂ ਦੇ ਇੱਥੋਂ ਜਦੋਂ ਲੰਘ ਰਿਹਾ ਸੀ ਰਸਤੇ ਚੋਂ ਤਾਂ ਬਾਹਰ ਫਲੈਕਸਸ ਦੇਖੀਆਂ ਜਿੱਥੇ ਲਿਖਿਆ ਕਿ ielts ਸਿਰਫ 3000 ਰੁਪਏ 'ਚ ਕਰਾ ਰਹੇ ਆ, ਆਮ ਸੌਰੀ, 2999 ਰੁਪਏ 'ਚ ਕਰਾ ਰਹੇ ਆ। ਵੀ ਇਹ ਅੱਜ ਦੇ ਸਮੇਂ ਵਿੱਚ ਪੋਸੀਬਲ ਕਿਵੇਂ? ਜੇਕਰ ਤੁਸੀਂ ਬੱਚਾ ਪੜ੍ਹਾਉਣਾ ਆ ਤਾਂ ਇੱਕ ਮਹੀਨੇ ਦਾ ਜਿਹੜਾ 3000 ਰੁਪਏ ਤਾਂ ਸਟੇਸ਼ਨਰੀ ਤੇ ਹੀ ਖਰਚਾ ਹੋ ਜਾਂਦਾ। ਵੀ ਇਹ ਸਾਰਾ ਕੁਝ ਮੈਨੇਜ ਕਿਵੇਂ ਕਰਦੇ ਆ, ਇਹਦੇ ਵਿੱਚ ਸੱਚਾਈ ਕਿੰਨੀ ਆ, ਕਿਤੇ ਕੋਈ ਪੁਰਾਣੀ ਫਲੈਕਸ ਤਾਂ ਨਹੀਂ ਲੱਗੀ ਰਹਿ ਗਈ? ਦੂਜੀ ਗੱਲ ਮੈਨੂੰ ਪਤਾ ਲੱਗੀ ਇੱਥੇ ਆ ਕੇ ਬਈ Canada, ਮੈਂ ਲਿਖ ਲਈ ਆ ਜੀ ਤਾਂ ਜੋ ਕੋਈ ਗੱਲ ਝੂਠੀ ਸਾਬਤ ਨਾ ਹੋਵੇ, ਕਹਿੰਦੇ ਜੀ Canada ਜਾਣ ਦੀ ਕੋਈ ਏਜ ਲਿਮਟ ਹੀ ਨਹੀਂ ਰਹਿ ਗਈ ਔਰ ਜਿੰਨੀ ਵੀ ਪੇਮੈਂਟ ਹੈ ਤੁਸੀਂ ਸਾਰੀ ਬਾਅਦ ਚ ਦੇਣੀ ਹੈ। ਇਹ ਸਾਰੀਆਂ ਗੱਲਾਂ ਕੀ ਸੱਚ ਨੇ ਕਿ ਕੋਈ ਪੁਰਾਣੀ ਫਲੈਕਸ ਲੱਗੀ ਰਹਿ ਗਈ ਆ? ਆਪਾਂ ਅਰਜੁਨ ਜੀ ਤੋਂ ਜਾਣਾਂਗੇ। ਪਹਿਲਾਂ ਸਰ ਉਹਨਾਂ ਦਾ ਸਵਾਗਤ ਕਰ ਲੈਂਦੇ ਆ, ਫਿਰ ਲੈਂਦੇ ਆ ਢੇਰ ਸਾਰੇ ਤਿੱਖੇ ਤਿੱਖੇ ਐਨ ਚੁਣਵੇਂ ਸਵਾਲ। ਬਹੁਤ ਨਿੱਘਾ ਸਵਾਗਤ ਹੈ ਸਰ।
PB32 ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਥੋੜੀ ਠੰਡੀ ਸਤਿ ਸ੍ਰੀ ਅਕਾਲ ਕੀਤੀ ਤੁਸੀਂ, ਕਿਤੇ ਫਲੈਕਸ ਪੁਰਾਣੀ ਤਾਂ ਨਹੀਂ ਲੱਗੀ ਰਹਿ ਗਈ? ਪਹਿਲਾਂ ਗੱਲ ਕਲੀਅਰ ਕਰੋ।
ਨਹੀਂ ਜੀ, ਬਿਲਕੁਲ ਕਰੰਟ ਅਪਡੇਟਡ ਫਲੈਕਸਿਸ ਨੇ ਜੀ।
ਕਰੰਟ ਪੂਰਾ ਹੈ ਜੀ?
ਬਿਲਕੁਲ ਜੀ, ਪੂਰਾ ਕਰੰਟ ਹੈ ਜੀ।
ਅੱਛਾ, ਆਪਾਂ ielts ਦੀ ਗੱਲ ਤੋਂ ਸ਼ੁਰੂ ਕਰ ਲੈਂਦੇ ਕਿਉਂਕਿ ਮੈਂ ਸਾਰੀ ਡਿਟੇਲ ਬਾਹਰ ਮੈਡਮ ਹੁਣਾਂ ਤੋਂ ਸਮਝ ਲਈ ਆ ਕਿ ਤੁਸੀਂ ਕਿਹੜੀ ਕਿਹੜੀ ਫੈਸਿਲਿਟੀ ਦੇ ਰਹੇ ਹੋ। ਕਹਿੰਦੇ ਕਿ ਤੁਸੀਂ 3000 ਚ ielts ਕਰਾ ਰਹੇ ਹੋ, ਅੱਜ ਕੱਲ ਦੇ ਜ਼ਮਾਨੇ ਵਿੱਚ ਵਾਰਾ ਖਾਂਦਾ?
ਦੇਖੋ ਜੀ, ielts ਸਾਡੇ ਲਈ ਇੱਕ ਤਾਂ ਇੱਕ ਡ੍ਰੀਮ ਹੈ।
ਹੂੰ
ਸੋ ਅਸੀਂ ਇੱਕ ਬੇਸਿਕਲੀ ਡ੍ਰੀਮ ਦੇ ਪਿੱਛੇ ਪਏ ਹੋਏ ਹਾਂ ਕਿ ਬੱਚੇ ਨੂੰ ਕੁਆਲਿਟੀ ਐਜੂਕੇਸ਼ਨ ਦਿੱਤੀ ਜਾਵੇ ਜਿਹੜੀ ਕਿ ਨਹੀਂ ਮਿਲਦੀ।
ਹੂੰ ਹੂੰ
ਸੋ ਹਰ ਵਰਗ ਦਾ ਬੱਚਾ ਚਾਹੇ ਕੋਈ ਅਫੋਰਡ ਨਹੀਂ ਵੀ ਕਰ ਸਕਦਾ, ਤਾਂ 3000 ਹਰੇਕ ਲਈ ਅਫੋਰਡੇਬਲ ਹੈ, ਤਾਂ ਕਿ ਉਹ ਆਪਣੀ ਜਿਹੜੀ ielts ਹੈ, ਆਪਣੇ ਸੁਪਨੇ ਪੂਰੇ ਕਰ ਸਕੇ ਐਂਡ ਬਾਹਰ ਜਾ ਕੇ ਆਪਣੀ ਜ਼ਿੰਦਗੀ ਬਣਾ ਸਕੇ।
ਔਰ ਅਰਜੁਨ ਜੀ, ਮੈਂ ਅੱਜ ਦੀ ਇੰਟਰਵਿਊ 'ਚ ਤੁਹਾਨੂੰ ਟੋਕਦੇ ਰਹਿਣਾ ਵਿੱਚ, ਕਿਉਂਕਿ ਕਈ ਵੇਲੇ ਕੀ ਹੁੰਦਾ ਕਿ ਤੁਸੀਂ ਜਿਹੜੇ ਜਿਹਨਾਂ ਅਸੀਂ ਇੰਟਰਵਿਊ ਕਰ ਰਹੇ ਹੁੰਨੇ ਆ ਉਹ ਆਪਣਾ ਪੱਖ ਰੱਖਦੇ ਰਹਿੰਦੇ, ਲੰਬੀ ਲੰਬੀ ਵੀਡੀਓ ਚੱਲਦੀ ਰਹਿੰਦੀ ਹੈ, ਫਿਰ ਸਵਾਲ ਬਹੁਤ ਮਿਸ ਹੋ ਜਾਂਦੇ ਆ।
ਜੀ ਜੀ।
3000 ਰੁਪਏ ਤਾਂ ਮੇਰੇ ਖਿਆਲ ਤੁਸੀਂ ਘਰ 'ਚ ਵੀ ਨਹੀਂ ਲੈਂਦੇ ਸੀ ਜਦੋਂ ਘਰ 'ਚ ਪੜ੍ਹਾਉਂਦੇ ਸੀ। ਇੱਥੇ ਐਡੇ ਵੱਡਾ ਆਫਿਸ ਆ, ਇੰਨੇ EMPLOYEES ਆ, ਇੰਨਾ ਕਰੂ ਆ, ਇੱਥੇ 3000 ਕਿਵੇਂ ਵਾਰਾ ਖਾਂਦਾ? ਮੇਰਾ ਸਵਾਲ ਇਹ ਸੀ।
ਦੇਖੋ ਜੀ, ਜਦੋਂ ਘਰ ਵਿੱਚ ਪੜ੍ਹਾਉਂਦੇ ਸੀ ਤਾਂ ਸਿਰਫ ਇੱਕ ਕਮਰਾ ਸੀ ਸਾਡੇ ਕੋਲ। ਹੁਣ ਸਾਡੇ ਕੋਲ ਬਹੁਤ ਸਾਰੇ ਕਲਾਸਰੂਮਸ ਨੇ, ਪ੍ਰੋਪਰ ਰਿਸੋਰਸਿਸ ਹੈਗੀਆਂ। ਜਿੱਥੇ ਘਰ ਦੇ ਵਿੱਚ ਸਿਰਫ 15-20 ਬੱਚੇ ਅਸੀਂ ਇੱਕ ਟਾਈਮ ਤੇ ਪੜ੍ਹਾ ਸਕਦੇ ਸੀ, ਹੁਣ ਸਾਡੇ ਕੋਲ ਕੈਪੈਸਿਟੀ ਅਸੀਂ 150 ਤੋਂ 200 ਬੱਚੇ ਕੇਟਰ ਕਰ ਸਕਦੇ ਹਾਂ। ਸੋ ਰਲਾ ਮਿਲਾ ਕੇ ਜੇ ਅਸੀਂ 3000 ਵਿੱਚ ਦਿੰਨੇ ਆ ਤਾਂ ਅਸੀਂ ਅਫੋਰਡ ਕਰ ਸਕਦੇ ਹਾਂ।
ਠੀਕ ਹੈ, ਤੁਹਾਡਾ ਇਹ ਪੁਆਇੰਟ ਮੈਂ ਸਮਝ ਗਿਆ। ਤੇ ਫਿਰ pte ਦੇ ਚਾਰजेस ਕਿੰਨੇ?
pte 5000 ਜੀ, 4999।
1 ਰੁਪਿਆ ਮੋੜ ਦਿੰਦੇ ਹੋ?
ਬਿਲਕੁਲ ਜੀ, ਬਿਲਕੁਲ ਮੋੜੀ ਦਾ ਜੀ।
ਇਲੈਕਟ੍ਰੋਨਿਕਸ ਵਾਲਾ ਕੰਮ ਸ਼ੁਰੂ ਕਰਤਾ ਤੁਸੀਂ ਵੀ। ਅੱਛਾ, ਕੋਈ ਡੈਮੋ ਕਲਾਸ ਜੇ ਕੋਈ ਇੱਥੇ ਆ ਕੇ ਅਟੈਂਡ ਕਰਨਾ ਚਾਹੁੰਦਾ, ਡੈਮੋ ਕਲਾਸ ਦੋਗੇ?
ਜੀ, ਐਗਜ਼ੈਕਟਲੀ, ਬਿਲਕੁਲ ਦਵਾਂਗੇ ਜੀ। ਡੈਮੋ ਕਲਾਸ ਅਸੀਂ pte, ielts, French, ਸੈਲਪਿਪ ਹਰੇਕ ਕੋਰਸ ਵਿੱਚ ਰੱਖੀ ਹੈ ਜੀ। ਧੱਕੇਸ਼ਾਹੀ ਬਿਲਕੁਲ ਨਹੀਂ ਹੈ ਕਿ ਪਹਿਲਾਂ ਫੀਸ ਜਮ੍ਹਾਂ ਕਰਾ ਜਾਓ ਐਂਡ ਬਾਅਦ 'ਚ ਤੁਹਾਡੀ ਖਬਰਸਾਰ ਨਾ ਲਈ ਜਾਵੇ। ਅਸੀਂ ਇੱਕ ਡੈਮੋ ਬਿਲਕੁਲ ਫ੍ਰੀ ਦਿੰਦੇ ਹਾਂ, ਉਸ ਤੋਂ ਬਾਅਦ ਬੱਚਾ ਡਿਸਾਈਡ ਕਰੇ ਕਿ ਮੈਂ ਐਨਰੋਲ ਕਰਨਾ ਚਾਹੁੰਦਾ ਹਾਂ ਜਾਂ ਨਹੀਂ।
ਪਰ ਇਦਾਂ ਤਾਂ ਨਹੀਂ ਪਹਿਲੇ ਇੱਕ ਦਿਨ ਪੈਂਪਰਿੰਗ ਜ਼ਿਆਦਾ ਹੋ ਜਾਂਦੀ, ਦੂਜੇ ਦਿਨ ਕੋਈ ਪੁੱਛਦਾ ਹੀ ਨਹੀਂ?
ਨਹੀਂ ਜੀ, ਬਿਲਕੁਲ ਨਹੀਂ, because ਮੈਂ ਖੁਦ ielts ਵਿੱਚ 9 ਬੈਂਡ ਸਕੋਰਰ ਹਾਂ ਐਂਡ ਮੈਂ ਖੁਦ ਮੇਰੇ ਟੀਚਰਸ ਕੀ ਪੜ੍ਹਾਉਂਦੇ ਆ ਐਂਡ ਉਹਨਾਂ ਦੀ ਪੂਰੀ ਜੋ ਉਹਨਾਂ ਦਾ ਅਪਡੇਟਡ ਮਟੀਰੀਅਲ ਹੈ, ਮੇਰੇ ਥਰੂ ਹੋ ਕੇ ਨਿਕਲਦਾ ਹੈ, ਫਿਰ ਉਸ ਤੋਂ ਬਾਅਦ ਬੱਚੇ ਤੱਕ ਪਹੁੰਚਾਇਆ ਜਾਂਦਾ ਹੈ।
ਤੇ ਜੇ ਆਪਾਂ ਗੱਲ ਕਰੀਏ ਫਲੈਕਸੀਬਲ ਬੈਚਸ ਦੀ, ਜੋ ਤੁਹਾਡੀ ਸ਼ੁਰੂ ਤੋਂ TRP ਰਹੀ ਹੈ, ਫਲੈਕਸੀਬਲ ਬੈਚਸ ਹੁਣ ਵੀ ਚੱਲ ਰਹੇ ਆ ਕਿ ਬੰਦ ਕਰਤੇ?
ਦੇਖੋ ਜੀ, ਫਲੈਕਸੀਬਿਲਟੀ ਨੂੰ ਜੇ ਕਹੀਏ ਤਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਤਾਂ ਰੈਗੂਲਰ ਬੈਚ ਚੱਲੇਗਾ ਹੀ। ਅਸੀਂ ਅਰਲੀ ਮਾਰਨਿੰਗ ਯਾਨੀ 7 ਤੋਂ 9 ਔਰ ਸ਼ਾਮ ਨੂੰ 5:30 ਤੋਂ 7:30 ਇਹ ਐਕਸਕਲੂਸਿਵ ਬੈਚਸ ਸਟਾਰਟ ਕੀਤੇ ਆ ਵਰਕਿੰਗ ਪ੍ਰੋਫੈਸ਼ਨਲਸ ਲਈ, ਜਿਹੜੇ ਸਾਰਾ ਦਿਨ ਆਪਣੀ ਜੌਬ ਔਰ ਡਿਊਟੀਆਂ ਤੇ ਜਾਂਦੇ ਨੇ ਐਂਡ ਰੈਗੂਲਰ ਕਲਾਸਿਸ ਲਗਾਉਣ ਦਾ ਉਹਨਾਂ ਕੋਲ ਟਾਈਮ ਨਹੀਂ ਹੈ। ਉਹਨਾਂ ਲਈ ਈਵਨਿੰਗ ਅਤੇ ਮਾਰਨਿੰਗ ਬੈਚ ਅਸੀਂ ਬਿਲਕੁਲ ਸਟਾਰਟ ਕੀਤੇ ਆ ਜੀ।
ਤੇ ਹੁਣ ਗੱਲ ਕਰਦੇ ਹਾਂ ਜੀ Canada ਦੀ। ਸਭ ਤੋਂ ਬਰਨਿੰਗ ਜਿਹੜਾ ਪੁਆਇੰਟ ਰਹਿੰਦਾ Canada ਦੇ ਉੱਤੇ, ਤੁਸੀਂ ਕਹਿੰਦੇ ਹੋ ਕਿ Canada ਤੁਸੀਂ ਟੂਰਿਸਟ visa ਲਈ ਕੋਈ ਵੀ ਏਜ ਦਾ ਬੰਦਾ ਇੱਥੇ ਆ ਕੇ ਅਪਲਾਈ ਕਰ ਦੇਵੇ, ਉਹਦਾ visa ਆ ਜਾਏਗਾ, ਫਾਈਲ ਤਿਆਰ ਕਰ ਦਿੰਦੇ ਹੋ। ਇਹਦੇ ਵਿੱਚ ਕਿੰਨੀ ਸੱਚਾਈ ਹੈ ਕਿ Canada ਦਾ ਟੂਰਿਸਟ visa ਕਿਸੇ ਵੀ ਏਜ ਤੇ ਨਹੀਂ ਪੋਸੀਬਲ?
ਦੇਖੋ ਜੀ, ਜਿਹੜਾ visa ਮਿਲਦਾ ਹੈ ਕੈਨੇਡੀਅਨ ਐਮਬੈਸੀ ਦਿੰਦੀ ਹੈ ਜਾਂ visa ਆਫੀਸਰ ਦਿੰਦਾ ਹੈ, ਉਹ ਦਿੰਦਾ ਹੈ ਤੁਹਾਡੀ ਪ੍ਰੈਜੈਂਟੇਸ਼ਨ ਤੇ, ਤੁਹਾਡੀ ਫਾਈਲ ਤੇ। ਅਸੀਂ ਜਿੰਨੀ ਫਾਈਲਿੰਗ ਕਰਦੇ ਹਾਂ, ਸਾਰੀ ਹੀ ਇੱਕ ਰੈਗੂਲੇਟਿਡ ਕੈਨੇਡੀਅਨ ਇਮੀਗ੍ਰੇਸ਼ਨ ਕੰਸਲਟੈਂਟ, ਜਿਹਨੂੰ ਕਿ ਇੱਕ RCIC ਜਾਂ ਕੈਨੇਡੀਅਨ ਲਾਇਰ ਵੀ ਕਹਿੰਦੇ ਨੇ, ਸੋ ਉਹ ਆਪਣੀ ਪੂਰੀ ਐਕਸਪਰਟੀਜ਼ ਯੂਜ਼ ਕਰਕੇ ਬੱਚੇ ਦੀ ਫਾਈਲਿੰਗ ਕਰਦੇ ਨੇ ਤਾਂ ਕਿ ਬੱਚੇ ਦਾ visa ਗ੍ਰਾਂਟ ਹੋ ਸਕੇ ਔਰ ਸਾਡੇ ਜਿਹੜੇ ਰਿਜ਼ਲਟਸ ਨੇ ਉਹ 100% ਨੇ।
ਇਹ ਆਪਾਂ ਟੂਰਿਸਟ ਵੀਜ਼ੇ ਦੀ ਗੱਲ ਕਰ ਰਹੇ ਹਾਂ, ਉਹਦੇ ਵਿੱਚ ਵੀ ਬੱਚੇ ਜਾ ਸਕਦੇ ਆ?
ਬਿਲਕੁਲ ਜਾ ਸਕਦੇ ਆ ਜੀ।
21, 22, 23, 24 ਸਾਲ ਦੇ ਜਾ ਸਕਦੇ? ਨਹੀਂ ਤਾਂ ਧਾਰਨਾ ਇਹ ਬਣ ਚੁੱਕੀ ਆ, ਮਿੱਥ ਇਹ ਬਣ ਚੁੱਕੀ ਆ ਵੀ ਜੇ ਤੁਸੀਂ ਟੂਰਿਸਟ ਵੀਜ਼ੇ ਤੇ ਜਾਣਾ, ਤੁਹਾਡੀ ਏਜ 40 ਅਬਵ ਹੋਣੀ ਚਾਹੀਦੀ ਹੈ। ਪਰ ਤੁਸੀਂ ਕਹਿ ਰਹੇ ਹੋ ਕਿ ਕੋਈ ਵੀ ਏਜ ਦਾ ਬੰਦਾ ਜਾ ਸਕਦਾ, ਬੱਚਾ ਵੀ ਜਾ ਸਕਦਾ। ਔਰ ਤੁਸੀਂ ਇਹ ਵੀ ਗੱਲ ਕਹੀ ਹੈ, ਮੈਂ ਫਲੈਕਸ ਤੇ ਪੜ੍ਹ ਕੇ ਆਇਆ, ਪੇਮੈਂਟ ਆਫਟਰ visa.
ਜੀ ਬਿਲਕੁਲ।
ਟੂਰਿਸਟ ਲਈ ਵੀ ਪੇਮੈਂਟ ਆਫਟਰ visa?
ਜੀ ਬਿਲਕੁਲ।
ਇਹ ਕਿਸੇ ਨੇ ਪਹਿਲਾਂ ਪ੍ਰੋਡਕਟ ਲਿਆਂਦਾ ਨਹੀਂ ਹੈ, ਸ਼ੋਰ ਕਰ ਲਓ।
ਬਿਲਕੁਲ ਜੀ, ਅਸੀਂ ਸਾਰੀ ਪੇਮੈਂਟ ਆਫਟਰ visa ਲੈਂਦੇ ਹਾਂ ਜੀ। ਐਕਚੁਅਲ ਚ ਕੀ ਹੈ, ਜਿਹਦੀ ਜੈਨੂਇਨ ਇੰਟੈਂਸ਼ਨ ਬਾਹਰ ਟੂਰਿਸਟ, ਐਜ਼ ਅ ਟੂਰਿਸਟ ਜਾਣ ਦੀ ਹੈ, ਉਸ ਬੱਚੇ ਦੀ ਅਸੀਂ ਪੂਰੀ ਹੈਲਪ ਕਰਾਂਗੇ ਤਾਂ ਕਿ ਉਹ ਆਪਣਾ visa ਲੈ ਸਕੇ। Age could be any 22, 23, 24, no worries At all.
ਆਹ ਪੁਆਇੰਟ ਹੈ ਨਾ ਫਿਰ, ਵੀ ਜਿਹਦੀ ਜੈਨੂਅਨ ਮਨਸ਼ਾ ਇਹ ਆ ਕਿ ਮੈਂ ਜਾ ਕੇ ਮੁੜਨਾ ਆ, ਜਿਹਨੇ ਜਾ ਕੇ ਕੰਮ ਕਰਨਾ ਉਹਨੂੰ ਨਹੀਂ ਭੇਜਦੇ।
ਹਾਂਜੀ, ਦੇਖੋ, ਟੂਰਿਸਟ ਮੀਨਸ ਕਿ ਤੁਸੀਂ ਕੰਮ ਨਹੀਂ ਕਰ ਸਕਦੇ, ਲੀਗਲ ਤੌਰ ਤੇ ਕੰਮ ਨਹੀਂ ਕਰ ਸਕਦੇ।
ਹਾਂ,
ਸੋ ਜਿਹੜਾ ਬੱਚਾ ਘੁੰਮਣ ਜਾਣਾ ਚਾਹੁੰਦਾ ਹੈ ਜਾਂ ਫਿਰ Canada ਕਿਸੇ ਨੂੰ ਮਿਲਣ ਜਾਣਾ ਚਾਹੁੰਦਾ ਹੈ, he or she is welcome, ਅਸੀਂ ਪੂਰਾ visa ਲੈ ਕੇ ਦੇਵਾਂਗੇ।
ਫਿਰ ਡਾਕੂਮੈਂਟ ਬਣਾ ਦਿੰਦੇ ਹੋ ਤੁਸੀਂ?
ਨਹੀਂ, ਬਿਲਕੁਲ ਨਹੀਂ ਜੀ, ਅਸੀਂ ਡਾਕੂਮੈਂਟੇਸ਼ਨ ਦਾ ਕੰਮ ਬਿਲਕੁਲ ਨਹੀਂ ਕਰਦੇ। ਜੋ ਜੈਨੂਇਨ ਹੋਏਗਾ ਬੱਚੇ ਦਾ, ਉਹੀ ਲਗਾਇਆ ਜਾਏਗਾ।
ਤੁਸੀਂ ਫਾਈਲ ਪ੍ਰਿਪੇਅਰ ਕਰਦੇ ਹੋ, ਡਾਕੂਮੈਂਟ ਨਹੀਂ ਬਣਾਉਂਦੇ ਹੋ।
ਐਗਜ਼ੈਕਟਲੀ, ਡਾਕੂਮੈਂਟਸ ਬੱਚੇ ਦੇ ਆਪਣੇ ਹੁੰਦੇ, ਅਸੀਂ ਸਿਰਫ ਉਹਨੂੰ ਪ੍ਰੈਜ਼ੈਂਟ ਕਰਦੇ ਹਾਂ visa ਆਫੀਸਰ ਦੇ ਅੱਗੇ ਔਰ ਉਹ ਵੀ ਸਾਡਾ ਲਾਇਰ ਕਰਦਾ ਹੈ।
ਫਿਰ ਗੱਲ ਕਰਦੇ ਜੀ UK ਸਟੱਡੀ visa ਦੀ। ਤੁਸੀਂ ਕਹਿੰਦੇ ਕਿ ਗੈਪ ਅਸੈਪਟੇਬਲ, ਕਿੰਨਾ ਗੈਪ ਅਸੈਪਟੇਬਲ ਹੈਗਾ ਜੀ?
UK ਦੇ ਵਿੱਚ ਅਸੀਂ 10 ਸਾਲ ਦਾ ਗੈਪ ਵੀ ਲੈ ਲੈਂਦੇ ਹਾਂ ਜੀ। ਜੇ ਬੱਚੇ ਨੇ ਗ੍ਰੈਜੂਏਸ਼ਨ ਕੀਤੀ ਹੈ ਤਾਂ 10 ਸਾਲ ਦਾ ਗੈਪ ਲੈ ਲਾਂਗੇ ਔਰ ਅਗਰ ਬੱਚੇ ਨੇ ਪਲੱਸ 2 ਕੀਤੀ ਹੈ ਤਾਂ 4 ਸਾਲ ਦਾ ਗੈਪ ਹਾਲੇ ਵੀ ਅਸੀਂ ਐਕਸੈਪਟ ਕਰ ਰਹੇ ਹਾਂ। ਵਿਦ ਔਰ ਵਿਦਆਊਟ ielts ਦੋਨਾਂ ਹੀ ਆਪਸ਼ਨ ਨੇ ਸਾਡੇ ਕੋਲ। ਔਰ ਇਹਦੇ
ਇਹੀ ਤਾਂ ਸਵਾਲ ਹੈ, ਵਿਦ ਔਰ ਵਿਦ ਆਊਟ ielts.
ਜੀ
ਫਿਰ ਤੁਸੀਂ ielts ਕਰਾ ਕਿਉਂ ਰਹੇ ਹੋ ਜੇ ਵਿਦਆਊਟ ielts ਜਾ ਸਕਦੇ ਹੋ?
ਦੇਖੋ, ਕਈ ਕੰਟਰੀਜ਼ ਨੇ ਵਿਦਆਊਟ ielts ਵੀਜ਼ੇ ਦੇ ਰਹੀਆਂ, not every country is issuing without IELTS. So ਜਿਹੜੀ ਪ੍ਰੋਫਾਈਲਸ ਐਲੀਜੀਬਲ ਨੇ ਵਿਦਆਊਟ ielts ਜਾਣ ਦੀ, ਤਾਂ ਉਹਨੂੰ ਅਸੀਂ ਵੇਵਰ ਦਿਲਵਾ ਦਈਦਾ।
ਠੀਕ ਹੈ ਜੀ।
ਅਦਰਵਾਈਜ਼ ਜਿਹੜਾ ielts ਕਰਨ ਦਾ ਇੱਛੁਕ ਹੈ, ਉਹਦੇ ਲਈ ਵੀ ਮੋਸਟ welcome
ਇੱਥੇ ਵੀ ਤੁਸੀਂ ਕਹਿੰਦੇ ਕਿ ਪੇਮੈਂਟ ਆਫਟਰ visa. ਹੁਣ ਮੈਨੂੰ ਇਹ ਗੱਲ ਕਲੀਅਰ ਕਰ ਦਿਓ ਜੀ, UK ਜੇਕਰ ਜਾਣਾ, Canada ਜੇਕਰ ਜਾਣਾ, ਤੁਸੀਂ ਕਹਿ ਰਹੇ ਹੋ ਪੇਮੈਂਟ ਆਫਟਰ visa.
ਜੀ।
ਸੱਚੀ ਪੇਮੈਂਟ ਆਫਟਰ visa ਕਿ ਪਹਿਲਾਂ ਜੀ ਸਾਨੂੰ ਥੋੜੇ ਜਿਹੇ ਚਾਰजेस ਦੇ ਦਿਓ, ਫਾਈਲ ਪ੍ਰੋਸੈਸਿੰਗ ਦੇ ਚਾਰजेस ਦੇ ਦਿਓ, ਸਾਨੂੰ ਤੁਹਾਡੇ ਮੈਡੀਕਲ ਕਰਾਉਣਾ ਉਹਦਾ ਖਰਚਾ ਦੇ ਦਿਓ ਜੀ। ਫਿਰ ਹੌਲੀ ਹੌਲੀ ਕਰਕੇ ਜਿਹੜੇ ਨਾ ਦਫ਼ਤਰਾਂ ਵਾਲੇ ਉਹ 35, 40 ਤੋਂ 50,000 ਤੱਕ ਦੀਆਂ ਬੰਦਾ ਕਢਾ ਲੈਂਦੇ ਆ, ਫਿਰ ਕਹਿੰਦੇ ਪੇਮੈਂਟ ਆਫਟਰ visa. ਉਹ ਕਿਵੇਂ ਹੋ ਜਾਊਗਾ ਜੀ ਪੇਮੈਂਟ ਆਫਟਰ visa?
ਅਸੀਂ ਸਾਰੀ ਪੇਮੈਂਟ ਆਪਣੀ ਮਿਹਨਤ ਜੋ ਬਣਦੀ ਹੈ, ਉਹ ਵੀਜ਼ੇ ਤੋਂ ਬਾਅਦ ਲੈਂਦੇ ਆ। ਜੇਕਰ ਬੱਚੇ ਦਾ visa ਨਹੀਂ ਆਂਦਾ ਤਾਂ ਕੋਈ ਮਿਹਨਤ ਨਹੀਂ ਲਈਦੀ, ਮਿਹਨਤ ਸਿਰਫ visa ਆਉਣ ਤੇ ਹੈ ਔਰ ਬੱਚੇ ਕੋਲ ਸਿਰਫ ਅੰਬੈਸੀ ਫੀਸ ਲਈ ਜਾਏਗੀ ਜੀ।
ਨਹੀਂ ਸਰ, ਮੇਰੀ ਗੱਲ ਨਹੀਂ ਸਮਝੇ। ਨਹੀਂ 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 ਅਰਜੁਨ ਜੀ, ਪਤਾ ਕੀ ਹੁੰਦਾ ਕਿ ਬੜੀ ਵਾਰ ਮੈਂ ਤਾਂ ਦੇਖਿਆ ਲੋਕ ਸਾਡੇ ਤੱਕ ਵੀ ਅਪਰੋਚ ਕਰਦੇ ਆ ਜੀ, ਕਹਿੰਦੇ ਕਿ ਸਾਨੂੰ ਇਹ ਕਿਹਾ ਗਿਆ ਸੀ ਕਿ ਪੇਮੈਂਟ ਆਫਟਰ visa. ਮੈਂ ਤੁਹਾਡੀ ਗੱਲ ਨਹੀਂ ਕਰ ਰਿਹਾ, ਬਹੁਤ ਸਾਰੇ ਇਦਾਂ ਕਰਦੇ ਆ। ਕਿਹਾ ਇਹ ਜਾਂਦਾ, ਫਲੈਕਸ ਇਹ ਲੱਗੀ ਹੁੰਦੀ ਆ, ਪਹਿਲਾਂ ਕਹਿੰਦੇ 10,000 ਰੁਪਏ ਜਮ੍ਹਾਂ ਕਰਾ ਦਿਓ, ਫਿਰ 15,000 ਦੀ ਡਿਮਾਂਡ ਹੁੰਦੀ, ਇਦਾਂ ਕਰਕੇ ਕਹਿੰਦੇ ਹੌਲੀ ਹੌਲੀ 50,000 ਤੱਕ ਸਾਨੂੰ ਲੈ ਜਾਂਦੇ ਆ। ਤੁਸੀਂ ਇਦਾਂ ਕਰਦੇ ਹੋ?
ਨਹੀਂ ਜੀ, ਅਸੀਂ ਬਿਲਕੁਲ ਇਦਾਂ ਨਹੀਂ ਕਰਦੇ। ਕਿਸੇ ਕਿਸੇ ਕੇਸ ਦੇ ਵਿੱਚ ਜੇ ਸਡਨ ਐਡਵਾਂਸ ਲੈਣਾ ਵੀ ਪੈ ਜਾਵੇ, ਉਹ ਵੀ ਅਸੀਂ ਆਪਣੇ ਖਾਤੇ 'ਚ ਪਵਾ ਕੇ ਐਗਰੀਮੈਂਟ ਕਰਦੇ ਹਾਂ ਜੀ ਬੱਚੇ ਦੇ ਨਾਲ, ਤਾਂ ਕਿ ਉਹਨਾਂ ਕੋਈ ਧੋਖਾਧੜੀ ਨਾ ਹੋਵੇ। ਵੈਸੇ ਅਸੀਂ ਐਮਬੈਸੀ ਫੀਸ ਤੋਂ ਇਲਾਵਾ ਕੋਈ ਚਾਰਜ ਬੱਚੇ ਕੋਲ ਐਡਵਾਂਸ ਨਹੀਂ ਲੈਂਦੇ।
ਮਤਲਬ ਜੇ visa ਨਹੀਂ ਆਇਆ, ਕੋਈ ਪ੍ਰੋਸੈਸਿੰਗ ਫੀਸ ਨਹੀਂ ਹੈ, ਸਿਰਫ ਅੰਬੈਸੀ ਫੀਸ ਜਿਹੜੀ ਦਿੱਤੀ ਆ ਉਹੀ ਡੁੱਬੀ ਹੈ।
ਅਸੀਂ ਕੇਸ ਹੀ ਉਹ ਚੁੱਕਦੇ ਹਾਂ ਜੀ ਜਿਹੜਾ ਅਸੀਂ ਬਿਲਕੁਲ ਨਹੀਂ, ਮਤਲਬ ਇਹ ਨਹੀਂ ਜੀ, ਨਹੀਂ, ਬੱਚੇ ਦਾ ਪੈਸਾ ਖਰਾਬ ਨਹੀਂ ਹੋਣਾ ਚਾਹੀਦਾ, ਤਾਂ ਕਿ ਜੇ ਇਹ ਇਸ ਦੇ ਵਿੱਚ ਐਲੀਜੀਬਲ ਨਹੀਂ ਤਾਂ ਦੁਬਾਰਾ ਆਏ ਔਰ ਤੁਸੀਂ visa ਲਗਾ ਸਕੀਏ।
ਫਿਰ ਡੁੱਬਣ ਨਹੀਂ ਦਿੰਦੇ ਤੁਸੀਂ, ਕਿਨਾਰੇ ਤੇ ਲਾਉਨੇ ਆ, ਕਿਨਾਰੇ ਤੇ। ਇੱਕ ਸੱਚੀ ਗੱਲ ਦੱਸਿਓ, ਕੋਈ ਫਾਈਲ ਆ ਜਾਂਦੀ, ਤੁਹਾਨੂੰ ਲੱਗਦਾ ਕਿ ਯਾਰ ਐਲੀਜੀਬਲ ਨਹੀਂ ਤਾਂ visa ਨਹੀਂ ਆਉਣਾ, ਉਹਨੂੰ ਰੱਖਦੇ ਆ ਕਿ ਚੱਲ ਯਾਰ 35-40 ਹਜ਼ਾਰ ਬਣਾ ਲੈਂਦੇ ਆ, ਕਿ ਉਹਨੂੰ ਕਹਿ ਦਿੰਦੇ ਕਿ ਨਹੀਂ ਭਾਜੀ ਤੁਹਾਡਾ ਆਉਣਾ ਨਹੀਂ?
ਨਹੀਂ, ਦੇਖੀ ਦੇ ਜੀ ਪ੍ਰੋਜ਼।
ਇੰਨਾ ਜਜ਼ਬਾ ਰੱਖਦੇ ਕਿ ਮੂੰਹ ਤੇ ਸੱਚ ਬੋਲ ਦਿੰਦੇ ਆ?
ਬਿਲਕੁਲ ਜੀ, ਅਸੀਂ ਉਹਨੂੰ ਪਹਿਲਾਂ ਦੱਸ ਦਈਦਾ ਕਿ ਤੂੰ ਵਿਦਆਊਟ ielts ਐਲੀਜੀਬਲ ਹੈ ਜਾਂ ਨਹੀਂ ਹੈ। ਅਗਰ ਨਹੀਂ ਹੈ ਤਾਂ ਸਾਡੇ ਕੋਲ ਆ, ਅਸੀਂ 3000 ਰੁਪਏ ਦੇ ਵਿੱਚ ielts ਮਿਹਨਤ ਕਰਾਉਂਦੇ ਹਾਂ।
ਨਹੀਂ, ਸਪੋਜ਼ ielts ਵੀ ਕੀਤੀ ਹੈ, ਤੁਹਾਨੂੰ ਲੱਗਦਾ ਕਿ ਫਾਈਲ ਦਾ visa ਨਹੀਂ ਆਉਣਾ, ਮੋੜ ਦਿੰਦੇ ਆ ਕਿ ਰੱਖ ਲੈਂਦੇ ਆ?
ਬਿਲਕੁਲ ਮੋੜਾਂਗੇ ਜੀ ਅਗਰ visa ਨਹੀਂ ਆਣਾ, because ਅਸੀਂ ਲੈਣੇ ਹੀ ਸਾਰੇ ਪੈਸੇ visa ਤੋਂ ਬਾਅਦ ਨੇ। ਸੋ ਜੇਕਰ ਉਹਦਾ visa ਹੀ ਨਾ ਆਇਆ ਤਾਂ ਸਾਨੂੰ ਕੀ ਬਚਿਆ?
ਆਪਣੇ ਨਾਲ ਵੀ ਧੋਖਾ ਨਹੀਂ ਕਰਨਾ, ਅਗਲੇ ਨਾਲ ਵੀ ਨਹੀਂ ਕਰਨਾ।
ਐਗਜ਼ੈਕਟਲੀ, ਬਿਲਕੁਲ ਜੀ, ਬਿਲਕੁਲ।
ਤੇ ਪੈਕੇਜ ਕਰ ਦਿਓ ਤੁਸੀਂ,
ਹਾਂਜੀ, ਬਿਲਕੁਲ, ਪੈਕੇਜ ਹੀ ਹੋ ਗਿਆ ਜੀ। ਆਫਟਰ ਪੇਮੈਂਟ visa ਲੈਣੇ ਤਾਂ ਇਹਨੂੰ ਪੈਕੇਜ ਹੀ ਕਹਿ ਸਕਦੇ ਹਾਂ।
ਫਿਰ ਪੈਸੇ ਜ਼ਿਆਦਾ ਤਾਂ ਨਹੀਂ ਬਚ ਜਾਂਦੇ?
ਨਹੀਂ, ਬਿਲਕੁਲ ਨਹੀਂ, ਜੈਨੂਇਨ ਰੇਟ ਦੇਖੋ।
ਅਰਜੁਨ ਜੀ, ਇਦਾਂ ਤਾਂ ਨਹੀਂ ਫਿਰ ਜਿਹੜਾ ਆ ਗਿਆ ਵੀ ਬਸ ਇਹਨੂੰ ਮੁੰਨਣਾ ਆ, ਇਹਨੂੰ ਮੁੰਨ ਕੇ ਤੋਰਨਾ, ਇਦਾਂ ਤਾਂ ਨਹੀਂ ਕਰਦੇ?
ਦੇਖੋ ਜੀ, ਸਾਡੇ ਹੱਥ ਬੜਾ ਕੋਈ ਉਸ ਤਰ੍ਹਾਂ ਹੈ ਜੀ ਜਿੰਨਾ ਅਸੀਂ ਗਾਹਕ ਨੂੰ ਮੁੰਨ ਦਾਂਗੇ।
ਜੀ।
ਅਸੀਂ ਉਹਦੇ ਮੂਹਰੇ ਸਭ ਕੁਝ ਰੱਖ ਦਈਦਾ ਕਿ ਭਾਈ, ਤੇਰੇ ਆਫਟਰ visa ਇੰਨੇ ਪੈਸੇ ਲੱਗਣੇ ਨੇ। ਜੇ ਉਹਨੂੰ ਪੁੱਗਦਾ ਹੈ, ਉਹ ਸਾਡੇ ਕੋਲ ਆਪਣੀ ਫਾਈਲ ਲਵਾਏਗਾ, ਅਦਰਵਾਈਜ਼ ਅਸੀਂ ਫੋਰਸ ਬਿਲਕੁਲ ਨਹੀਂ ਕਰਦੇ ਜੀ।
ਫੋਰਸ ਨਹੀਂ ਕਰਦੇ।
ਨਹੀਂ, ਬਿਲਕੁਲ ਨਹੀਂ।
ਤੁਸੀਂ ਫ੍ਰੈਂਚ ਦੀ ਗੱਲ ਕੀਤੀ ਕਿ ਫ੍ਰੈਂਚ ਦੀਆਂ ਕਲਾਸਿਸ ਵੀ ਦਿੰਦੇ ਆ, ਨਵਾਂਸ਼ਹਿਰ 'ਚ ਕੋਈ ਨਹੀਂ ਦੇ ਰਿਹਾ। ਮੈਨੂੰ ਬੜਾ ਸ਼ੌਂਕ ਹੈ ਸੱਚੀ, ਪਰ ਕਿਉਂਕਿ ਮੈਨੂੰ ਟਾਈਮ ਨਹੀਂ ਮਿਲਦਾ, ਮੈਂ ਇਹੋ ਜਿਹੀ ਫੀਲਡ ਵਿੱਚ ਆ, ਇਹੋ ਜਿਹੀ ਜੌਬ ਵਿੱਚ ਆ। ਪਰ ਕੀ ਬੱਚੇ ਜਰਮਨੀ ਵੀ ਭੇਜਦੇ ਹੋ?
ਹਾਂਜੀ, ਜਰਮਨੀ ਦਾ ਵਿਦਆਊਟ ielts and ਹਾਂਜੀ, ਜਦ ਦਾ Canada ਸਰਕਾਰ ਨੇ ਥੋੜਾ ਜਿਹਾ ਵੀਜ਼ਿਆਂ ਨੂੰ ਕੱਸਿਆ ਹੈ, ਸੋ ਉਸ ਤੋਂ ਬਾਅਦ ਜਰਮਨ ਦੇ ਵਿੱਚ ਕਾਫੀ ਲੋਕ ਜਾਣਾ ਚਾਹੁੰਦੇ ਨੇ।
dream destination ਹੈ ਬਹੁਤਿਆਂ ਦੀ।
ਸੋ ਵਿਦ ਐਂਡ ਵਿਦਆਊਟ ielts ਦੋਨੇ ਹੀ ਸਾਡੇ ਕੋਲ ਜਰਮਨੀ ਲਈ ਵੀਜ਼ੇ ਅਵੇਲੇਬਲ ਆ।
ਜਰਮਨੀ ਲਈ ਵਿਦ ਔਰ ਵਿਦਆਊਟ ielts?
ਹਾਂਜੀ, ਡੈਫੀਨਿਟਲੀ।
ਟੂਰਿਸਟ visa ਕਰਦੇ ਹੋ?
ਜਰਮਨੀ ਟੂਰਿਸਟ ਨਹੀਂ ਜੀ, ਸਟੱਡੀ ਕਰ ਰਹੇ ਹਾਂ। ਸਟੱਡੀ ਦੇ ਰਿਜ਼ਲਟਸ ਬਹੁਤ ਵਧੀਆ ਆ ਰਹੇ ਜੀ।
ਆਏ ਹਾਏ ਹਾਏ, ਜੇ ਕਿਤੇ ਜਰਮਨੀ ਟੂਰਿਸਟ visa ਕਰ ਦਿੰਦੇ, ਮੈਂ ਤੁਹਾਨੂੰ ਫਾਈਲ ਹੁਣੇ ਦੇ ਕੇ ਜਾਣੀ ਸੀ, ਕਿਉਂਕਿ ਮੈਂ ਜਿੰਨੀ ਕੁ ਰਿਸਰਚ ਕਰ ਪਾਇਆ ਨਾ, ਜਰਮਨੀ ਬੈਸਟ ਪਲੇਸ ਹੈ। ਮੈਂ ਤਾਂ ਇਹ ਫੀਲ ਕਰਦਾ ਕਿ ਅਸੀਂ ਜਵਾਨੀ ਵੇਲੇ ਜਰਮਨੀ ਕਿਉਂ ਨਹੀਂ ਪੜਨ ਗਏ। ਜੇ ਕਾਲਜ ਉਧਰ ਪੜਨ ਜਾਂਦੇ, ਜ਼ਿੰਦਗੀ ਸੁਧਰ ਜਾਂਦੀ। ਦੁਨੀਆ ਦੀ ਟੌਪ ਕੰਟਰੀ ਹੈ। ਬੱਚੇ ਸਟੱਡੀ visa ਤੇ ਉਧਰ ਜਾ ਰਹੇ ਹੁਣ, ਖੁੱਲ ਗਏ ਨੇ ਦਰਵਾਜ਼ੇ?
ਜੀ ਬਿਲਕੁਲ ਬਿਲਕੁਲ, ਹੁਣ ਬਹੁਤ ਜ਼ੋਰਾਂ ਸ਼ੋਰਾਂ ਨਾਲ ਵੀਜ਼ੇ ਆ ਰਹੇ ਨੇ ਜੀ। ਔਰ ਸਭ ਤੋਂ ਵੱਡੀ ਗੱਲ ਕੀ ਹੈ ਕਿ ਜਰਮਨੀ 10 ਸਾਲ ਦਾ ਗੈਪ ਅਸੈਪਟ ਕਰ ਰਿਹਾ ਜੀ।
10 ਸਾਲ?
ਐਗਜ਼ੈਕਟਲੀ। ਜੇ ਤੁਸੀਂ ਗ੍ਰੈਜੂਏਸ਼ਨ 10 ਸਾਲ ਪਹਿਲਾਂ ਕੀਤੀ ਹੈ ਐਂਡ 50% ਤੁਹਾਡੇ ਨੰਬਰ ਨੇ, ਤਾਂ ਤੁਸੀਂ ਬਿਲਕੁਲ ਵਿਦਆਊਟ ielts ਜਰਮਨੀ ਦਾ visa ਹਾਸਲ ਕਰ ਸਕਦੇ ਹੋ।
ਨਹੀਂ, 50% ਜੇ ਤੁਹਾਡੇ ਗ੍ਰੈਜੂਏਸ਼ਨ ਚ ਮਾਰਕਸ ਨੇ ਤਾਂ ਵੀ ਐਕਸੈਪਟ ਕਰ ਲੈਂਦੇ?
ਬਿਲਕੁਲ ਜੀ।
ਨਹੀਂ, ਪਰ ਇਹ ਪਹਿਲਾ ਹਊਆ ਬਣਿਆ ਹੋਇਆ, kind of object of error, ਕਿ 60-65% ਤੋਂ ਘੱਟ ਜਰਮਨੀ ਨਹੀਂ ਲੈਂਦਾ। ਤੁਸੀਂ 50% ਦੀ ਗੱਲ ਕਰ ਰਹੇ ਹੋ।
ਹਾਂਜੀ, ਬਿਲਕੁਲ ਜੀ। ਬਹੁਤ ਸਾਰੀ ਯੂਨੀਵਰਸਿਟੀਜ਼ ਐਸੀਆਂ ਨੇ, ਕਾਲਜਸ ਐਸੇ ਨੇ ਜਿਹੜੀ ਬੱਚੇ ਨੂੰ ਦੇ ਰਹੀਆਂ ਜੀ ਐਡਮਿਸ਼ਨ, ਔਰ ਸਾਡੇ ਬਹੁਤ ਅੱਛੇ ਵੀਜ਼ਾਸ ਆਏ ਨੇ ਇਹਦੇ ਵਿੱਚ।
ਕੋਰਸਸ ਕਿਹੜੇ ਕਿਹੜੇ ਅਵੇਲੇਬਲ ਨੇ ਜਰਮਨੀ ਦੇ ਲਈ?
ਡਿਪੈਂਡ ਕਰਦਾ ਜੀ ਬੱਚੇ ਨੇ ਸਟੱਡੀ ਕਿਹੜੇ ਫੀਲਡ ਵਿੱਚ ਕੀਤੀ ਹੈ, ਉਸ ਹਿਸਾਬ ਨਾਲ ਅਸੀਂ ਉਹਨੂੰ ਆਪਸ਼ਨ ਦਿੰਦੇ ਹਾਂ।
ਖਰਚਾ ਕਿੰਨਾ ਬਣ ਜਾਂਦਾ ਜੀ?
ਖਰਚਾ ਫਿਰ ਉਹੀ ਪ੍ਰੋਫਾਈਲਸ ਦੇਖ ਕੇ ਜੀ। ਬੱਚੇ ਦਾ ਬਲੌਕ ਅਕਾਊਂਟ ਹੁੰਦਾ ਇਹਦੇ ਵਿੱਚ, ਜਿਹੜਾ ਬੱਚਾ ਖੁਦ ਖੁਲਵਾਉਂਦਾ, ਜਿੱਦਾਂ Canada ਵਿੱਚ GIC ਹੁੰਦੀ ਹੈ। ਉਸ ਤੋਂ ਬਾਅਦ ਇਹਦੇ ਵਿੱਚ ਵੀ ਪੈਕੇਜ ਕਰਦੇ ਆ, ਸਾਰੇ ਪੈਸੇ visa ਲੱਗਣ ਤੋਂ ਬਾਅਦ ਲਵਾ।
ਜਰਮਨੀ ਵਿੱਚ ਵੀ ਕੋਈ GIC ਵਰਗਾ ਪ੍ਰਪੋਜ਼ਲ ਹੁੰਦਾ ਹੈ ਕੰਟਰੀ ਵੱਲੋਂ?
ਹਾਂਜੀ ਜੀ, ਬਲੌਕ ਅਕਾਊਂਟ ਬਣਦਾ ਜੀ ਬੱਚੇ ਦਾ 11,800 ਯੂਰੋ, ਜਿਹਦਾ ਬੱਚਾ ਆਪਣਾ ਅਕਾਊਂਟ ਖੁਲਵਾਉਂਦਾ ਹੈ ਐਂਡ ਉਹਨੂੰ GIC ਵਾਂਗ ਹੀ ਸਰਕਾਰ ਫਿਰ ਕਿਸ਼ਤਾਂ 'ਚ ਕਰਕੇ ਪੈਸੇ ਵਾਪਸ ਕਰਦੀ ਹੈ ਜਦੇ ਉੱਥੇ ਪਹੁੰਚ ਜਾਂਦਾ।
ਅੱਛਾ, ਬਲਾਕ ਅਕਾਊਂਟ। ਅੱਜ ਕੱਲ੍ਹ ਬੱਚੇ ਨੂੰ ਸ਼ੈਂਗਨ ਵੀ ਬਹੁਤ ਜਿਹੜਾ ਅਟਰੈਕਟ ਕਰ ਰਿਹਾ, ਆਕਰਸ਼ਿਤ ਕਰ ਰਿਹਾ। ਉਹਦੇ ਲਈ ਤੁਸੀਂ ਫਾਈਲ ਅਸੈਪਟ ਕਰਦੇ ਹੋ? ਤੁਸੀਂ ਲੈਂਦੇ ਹੋ ਫਾਈਲ?
ਜੀ।
ਫਾਈਲ ਪ੍ਰਪੇਅਰ ਕਰਦੇ ਹੋ?
ਜੀ, ਸਾਡੇ ਕੋਲ Schengen countries, for example Latvia, Lithuania, Croatia, ਬਹੁਤ ਸਾਰੀ ਕੰਟਰੀਜ਼, ਹੰਗਰੀ ਹੋ ਗਈ। ਸੋ ਕੰਟਰੀਜ਼ ਹੈਗੀਆਂ ਨੇ ਜਿਨ੍ਹਾਂ ਵਿੱਚ ਅਸੀਂ ਬੱਚੇ ਦੀ ਈਜ਼ੀਲੀ ਫਾਈਲ ਪ੍ਰੋਸੈਸ ਕਰਵਾ ਸਕਦੇ ਹਾਂ, ਔਰ ਇਹਦੇ ਵਿੱਚ ਵੀ ਰਿਜ਼ਲਟਸ ਜਿਹੜੇ ਆ ਉਹ 99% ਰਿਜ਼ਲਟਸ ਨੇ।
ਅੱਛਾ, ਡੈਨਮਾਰਕ 'ਚ ਨਾ ਜੀਵਨ ਦਾ ਪੱਧਰ ਬਹੁਤ ਉੱਚਾ ਹੈ। ਡੈਨਮਾਰਕ, ਸਪੋਜ਼ ਕੋਈ ਬੱਚਾ ਚਾਹੁੰਦਾ ਕਿ ਮੈਂ ਫਾਈਲ ਤਿਆਰ ਕਰਾਉਣਾ ਚਾਹੁੰਦਾ, ਡੈਨਮਾਰਕ ਜਾਣ ਦੀ ਕਿਸੇ ਦੀ ਇੱਛਾ ਆ, ਤਾਂ ਡੈਨਮਾਰਕ ਦੀ ਫਾਈਲ ਤਿਆਰ ਕਰਦੇ ਹੋ?
ਜੀ, ਡੈਨਮਾਰਕ ਤੁਸੀਂ ਹੁਣ ਜਦ ਗੱਲ ਕੀਤੀ ਹੈ ਤਾਂ ਮੈਂ ਇਹਦੇ ਤੁਹਾਨੂੰ ਜ਼ਰੂਰ ਚਾਨਣ ਪਾਣਾ ਚਾਹਾਂਗਾ ਕਿ ਡੈਨਮਾਰਕ ਫਿਲਹਾਲ ਦੀ ਘੜੀ ਇਕਲੌਤੀ ਕੰਟਰੀ ਐਸੀ ਹੈ ਜਿਹਦੇ ਵਿੱਚ ਡਿਪੈਂਡੈਂਟਸ ਵੀ ਨਾਲ ਜਾ ਸਕਦੇ ਨੇ, ਸਪਾਊਸ ਐਂਡ ਬੱਚੇ।
ਸਪਾਊਸ।
ਸੋ ਹਾਂਜੀ, ਐਗਜ਼ੈਕਟਲੀ।
ਅੱਛਾ, ਬੱਚੇ ਵੀ।
ਸੋ ਜੇ ਬੱਚੇ ਨੇ ਓਵਰਆਲ 6 ਨਾਟ ਲੈਸ ਦੈਨ 5.5 ਬੈਂਡਸ ਲਏ ਹੋਏ ਨੇ ਐਂਡ ਗ੍ਰੈਜੂਏਸ਼ਨ ਉਹਦੇ ਕੋਲ ਹੈ, ਉਹ ਜੀ ਸੱਦ ਕੇ ਸਾਡੇ ਕੋਲ ਆ ਸਕਦਾ ਐਂਡ ਉਹਦੀ ਫਾਈਲ ਪੂਰੀ ਪ੍ਰੋਸੈਸ ਕਰਾਂਗੇ।
ਦੇਖੋ, ਡੈਨਮਾਰਕ ਤੇ ਮੈਂ ਜੀਵਨ ਪੱਧਰ ਦੀ ਗੱਲ ਇਸ ਕਰਕੇ ਕੀਤੀ ਆ ਕਿ ਇੰਨੀ ਸਾਫ਼ ਕੰਟਰੀ ਹੈ, ਇੰਨੀ ਸਵੱਛ ਕੰਟਰੀ ਹੈ, ਆਪਣੇ ਕਿਹਾ ਤਾਂ ਜਾਂਦਾ, ਪਰ ਜੇ ਤੁਸੀਂ ਸ਼ੁੱਧਤਾ, ਸਵੱਛਤਾ, ਸਾਫ ਸੁਥਰਾਪਨ ਦੇਖਣਾ ਤਾਂ ਡੈਨਮਾਰਕ ਤੋਂ ਅੱਛੀ ਜਗ੍ਹਾ ਕੋਈ ਹੋਰ ਨਹੀਂ।
ਜੀ।
ਔਰ ਬੜੀ ਖਾਸ ਗੱਲ ਕੀ ਕਿ ਬੱਚਿਆਂ ਦੇ ਨਾਲ ਵੀ ਤੁਸੀਂ ਜਾ ਸਕਦੇ ਹੋ।
ਐਗਜ਼ੈਕਟਲੀ, ਡਿਪੈਂਡੈਂਟਸ ਜਾ ਸਕਦੇ ਨੇ।
ਤੇ ਰਿਕੁਆਇਰਮੈਂਟ ਕੀ ਹੈ ਜੀ?
ਰਿਕੁਆਇਰਮੈਂਟ ਜੀ ਉਹੀ ਗ੍ਰੈਜੂਏਸ਼ਨ ਬੱਚੇ ਕੋਲ ਹੋਵੇ ਐਂਡ ਇਹਦੇ ਵਿੱਚ ਵੀ 55% ਚੱਲ ਜਾਣਗੇ and overall 6 not less than 5.5 band ਜ਼ਰੂਰ ਚਾਹੀਦੇ ਨੇ ਬੱਚੇ ਦੇ ਕੋਲ। ਜੇ ਹੋਵੇ ਤਾਂ ਉਹ ਆਪ ਔਰ ਆਪਣੇ ਡਿਪੈਂਡੈਂਟਸ ਦਾ visa ਹਾਸਲ ਕਰ ਸਕਦਾ।
ਮੰਨ ਲਓ ਸਾਡਾ ਕੋਈ ਵੀਰ ਹੈ ਜਿਹਦੀ ਉਮਰ 35 ਸਾਲ ਹੈ, ਉਹਦੀ ਮਿਸਿਸ ਦੀ ਉਮਰ 33 ਸਾਲ ਹੈ ਜਾਂ 31 32 ਸਾਲ ਹੈ, ਐਗਜ਼ਾਮਪਲ ਦੇ ਤੌਰ ਤੇ ਲੈ ਰਿਹਾ, ਦੋ ਬੱਚੇ ਆ, ਉਹਦੀ ਮਿਸਿਸ ਨੇ 10 ਸਾਲ ਪਹਿਲਾਂ ਗ੍ਰੈਜੂਏਸ਼ਨ ਕੀਤੀ ਸੀ, ਹੁਣ ਉਹਨਾਂ ਨੂੰ ਕਿੰਨੇ ਬੈਂਡ ਲੈਣੇ ਪੈਣਗੇ ਜੇ ਉਹਨਾਂ ਨੇ ਡੈਨਮਾਰਕ ਜਾਣਾ?
ਓਵਰਆਲ 6 ਕਿਸੇ 'ਚ ਵੀ 5.5 ਤੋਂ ਘੱਟ ਨਾ ਹੋਣ। ਜੇਕਰ ਇਹੋ ਜਿਹੇ ਬੈਂਡ ਸਕੋਰ ਆ ਜਾਂਦੇ ਆ ਤਾਂ ਡੈਫੀਨਿਟਲੀ ਫਾਈਲ ਲੌਗਇਨ ਹੋ ਜਾਏ।
ਖਰਚਾ ਵਰਚਾ ਕਿੰਨਾ ਜੀ
ਖਰਚਾ ਡਿਪੈਂਡ ਕਰਦਾ ਜੀ ਕਿਹੜਾ ਕਾਲਜ ਮਿਲਦਾ ਹੈ, ਉਹਨੇ ਕਿਹੜਾ ਕੋਰਸ ਲਿਆ ਹੈ।
ਅੰਦਾਜ਼ਨ? ਅੰਦਾਜ਼ਨ
ਤਕਰੀਬਨ 10 ਤੋਂ 15 ਲੱਖ ਦੇ ਵਿੱਚ ਡਿਪੈਂਡੈਂਟਸ ਦੇ ਨਾਲ ਬੰਦਾ ਡੈਨਮਾਰਕ ਪਹੁੰਚ ਜਾਂਦਾ ਹੈ। ਫਿਰ ਕੋਈ ਨਾ ਕੋਈ ਐਕਸੈਪਸ਼ਨਲ ਕੇਸ ਐਸਾ ਆ ਜਾਂਦਾ ਜਿਹਦੇ ਵਿੱਚ ਖਰਚਾ, ਫੀਸ ਵੱਧ ਜਾਂਦੀ ਹੈ ਐਂਡ ਖਰਚਾ ਐਗਜ਼ੈਕਟਲੀ ਵਧੇਗਾ ਜੀ।
ਬੜਾ ਜੈਨੂਇਨ ਜਿਹਾ ਆ। ਪ੍ਰੋਸੈਸਿੰਗ ਟਾਈਮ ਕਿੰਨਾ ਇਹਦਾ?
ਪ੍ਰੋਸੈਸਿੰਗ ਟਾਈਮ 3 ਤੋਂ 4 ਮਹੀਨੇ ਜੀ।
3 ਤੋਂ 4 ਮਹੀਨੇ ਲੱਗ ਜਾਂਦੇ।
ਜੀ,
ਔਰ ਚਾਂਸਸ ਕਿੰਨੇ ਹੁੰਦੇ ਆ ਕਿ visa ਦੀ ਰੇਸ਼ੋ ਕੀ ਆ ਉੱਥੇ, ਕਿੰਨੇ ਕੁ ਪਰਸੈਂਟ visa ਆ ਜਾਂਦੇ ਆ?
ਹਾਲੇ ਤੱਕ ਦੇਖੋ ਸਾਡਾ ਕੋਈ ਵੀ ਰਿਫਿਊਜ਼ਲ ਨਹੀਂ ਆਇਆ। ਸੋ ਸਾਡੇ ਜਿਹੜੇ ਵੀਜ਼ਾਸ ਨੇ ਉਹ 100% ਨੇ। ਸੋ ਸਾਡੀ ਲੌਜਮੈਂਟ ਹੀ ਇਸ ਤਰੀਕੇ ਨਾਲ ਹੁੰਦੀ ਹੈ ਕਿ ਵੀਜ਼ੇ ਨੂੰ ਰਿਫਿਊਜ਼ਲ ਨਹੀਂ ਲੱਗਦਾ ਜੀ।
ਨਹੀਂ, ਤੁਹਾਡੇ 100% ਨੇ, ਵੈਸੇ ਰੇਸ਼ੋ ਕੀ ਚੱਲ ਰਹੀ ਹੈ ਡੈਨਮਾਰਕ?
ਹੁਣ ਜਦ ਦਾ Canada ਨੇ, ਆਸਟ੍ਰੇਲੀਆ ਨੇ ਥੋੜਾ ਜਿਹਾ ਸਟ੍ਰਿਕਟਨੈਸ ਦਿਖਾਈ ਹੈ, ਉਸ ਤੋਂ ਬਾਅਦ ਡੈਨਮਾਰਕ ਵਰਗੇ ਦੇਸ਼ ਕਾਫੀ ਉੱਭਰ ਰਹੇ ਨੇ ਜਿਹੜੇ ਕਿ ਬੱਚੇ ਨੂੰ ਬੁਲਾ ਰਹੇ ਨੇ ਐਂਡ ਉਧਰ ਕਰੀਅਰ ਵੀ ਬੱਚਾ ਅੱਛਾ ਬਣਾ ਰਿਹਾ ਹੈ। ਸੋ ਸਕਸੈਸ ਰੇਸ਼ੀਓ ਵੀ ਬਹੁਤ ਹੈ ਡੈਨਮਾਰਕ ਵੀਜ਼ੇ ਦੀ।
ਹੂੰ ਹੂੰ ਚਲੋ, ਤੁਸੀਂ ਡੈਨਮਾਰਕ ਦੀ ਗੱਲ ਕੀਤੀ ਕਿ ਜਿਹੜਾ ਡਿਪੈਂਡੈਂਟ ਉੱਧਰ ਜਾ ਸਕਦਾ, ਬੱਚੇ ਵੀ ਜਾ ਸਕਦੇ ਆ। ਹੁਣ ਕਿਹੜੀਆਂ-ਕਿਹੜੀਆਂ ਕੰਟਰੀਆਂ ਨੇ ਡਿਪੈਂਡੈਂਟ ਸਪਾਊਸ ਆਉਣਾ ਉਹ ਬੰਦ ਕਰ ਦਿੱਤਾ ਹੈ, ਕੱਟ ਲਾ ਦਿੱਤਾ ਹੁਣ?
UK ਦੇ ਵਿੱਚ ਮੇਨਲੀ ਬੰਦ ਹੋਇਆ ਜੀ।
ਬੰਦ ਹੋ ਗਿਆ UK 'ਚ?
ਬਿਲਕੁਲ
UK ਪਹਿਲਾਂ ਬਹੁਤ ਮਾਰੋ ਮਾਰ ਸੀਗੀ, ਹੜ੍ਹ ਸੀ।
ਜੀ। ਜੀ, UK ਇਸੇ ਕਰਕੇ ਜੀ ਥੋੜਾ ਜਿਹਾ ਜਿਹਨੂੰ ਕਹੋ ਕਿ ਕੰਮ ਦੀ ਵੀ ਉੱਥੇ ਸ਼ਾਰਟੇਜ ਹੈ, because ਡਿਪੈਂਡੈਂਟਸ ਚਲੇ ਬਹੁਤ ਗਏ। ਸੋ ਹੁਣ ਉਹਨਾਂ ਨੇ ਰੂਲਸ ਦੇ ਹਿਸਾਬ ਨਾਲ ਸਿਰਫ ਸਟੂਡੈਂਟ ਨੂੰ ਐਂਟਰੀ ਦੇਣੀ ਸ਼ੁਰੂ ਕਰ ਦਿੱਤੀ ਐਂਡ ਡਿਪੈਂਡੈਂਟਸ not allowed.
UK ਦੀ ਗੱਲ ਕਰੀਏ, UK ਹੁਣ ਕਿੰਨਾ ਕੁ ਗੈਪ ਅਸੈਪਟੇਬਲ ਹੈ ਜੇ ਕਿਸੇ ਸਟੂਡੈਂਟ ਨੇ ਜਾਣਾ? ਕਿਉਂਕਿ ਬਹੁਤ ਸਾਰੇ ਸਟੂਡੈਂਟ ਅਜਿਹੇ ਆ ਜਿਨ੍ਹਾਂ ਦੇ ਮਨ ਵਿੱਚ UK ਜਾਣ ਦੀ ਤਾਂਘ ਹੈ, ਉਹਨਾਂ ਲਈ ਕਿਹੜਾ ਪ੍ਰੋਡਕਟ ਲੈ ਕੇ ਆਏ ਹੋ?
ਦੇਖੋ ਜੀ, ਲੰਡਨ ਸਪੈਸੀਫਿਕ ਤਾਂ ਨਹੀਂ ਕਹਿ ਸਕਦੇ, ਬਟ ਹਾਂ ਥਰੂ ਆਊਟ UK graduation ਕਰਨ ਜਾਣਾ ਜਿਹਨੇ, ਉਹਦੇ ਲਈ ਬਹੁਤ ਸੁਨਹਿਰੀ ਮੌਕਾ ਲੈ ਕੇ ਆਏ ਆ। ਇਸ ਚੀਜ਼ ਨੂੰ ਬੜੇ ਧਿਆਨ ਨਾਲ ਸੁਣਨਾ ਚਾਹੀਦਾ। ਜਿਹੜੀ ਗ੍ਰੈਜੂਏਸ਼ਨ ਪਲੱਸ 2 ਤੋਂ ਬਾਅਦ ਅਸੀਂ 3 ਸਾਲ ਦੀ ਕਰਦੇ ਹਾਂ, ਅਸੀਂ ਉਹ ਬੱਚੇ ਨੂੰ ਗ੍ਰੈਜੂਏਸ਼ਨ 1 ਸਾਲ ਦੀ ਦਿਲਵਾ ਸਕਦੇ ਹਾਂ। ਇਹਦੇ ਵਿੱਚ ਰਿਕੁਆਇਰਮੈਂਟਸ ਹੈ ਬੱਚਾ 2020 ਔਨਵਰਡਸ ਪਲੱਸ 2 ਪਾਸ ਆਊਟ ਹੋਵੇ, 2020 ਜਾਂ ਉਸ ਤੋਂ ਬਾਅਦ ਉਹਨੇ ਪਲੱਸ 2 ਕੀਤੀ ਹੋਵੇ ਅਤੇ ielts ਦੇ ਵਿੱਚ ਓਵਰਆਲ 6 ਨਾਟ ਲੈਸ ਦੈਨ 5.5 ਬੈਂਡਸ ਹੋਣ ਜਾਂ pte ਦੇ ਵਿੱਚ 59 ਈਚ ਉਹਦੇ ਨੰਬਰ ਹੈਗੇ ਨੇ, ਤਾਂ ਉਹ UK ਦੇ ਵਿੱਚ 1 ਸਾਲ ਦੇ ਵਿੱਚ ਆਪਣੀ ਗ੍ਰੈਜੂਏਸ਼ਨ ਪੂਰੀ ਕਰ ਸਕਦਾ।
ਪਰ ਉਹਦਾ ਬੈਨੀਫਿਟ ਕੀ ਹੈ, ਫਿਊਚਰ 'ਚ ਕੀ ਬੈਨੀਫਿਟ ਹੈ?
ਦੇਖੋ ਜੀ, 2 ਸਾਲ ਦੀ ਫੀਸ ਬਚੀ ਤਕਰੀਬਨ, ਜੇ 15 ਲੱਖ ਰੁਪਏ ਇੱਕ ਸਾਲ ਦੀ ਫੀਸ ਰੱਖ ਕੇ ਚੱਲਦੇ ਆ ਤਾਂ 30 ਲੱਖ ਰੁਪਏ ਬੱਚੇ ਦਾ ਬਚ ਗਿਆ ਐਂਡ ਕੀਮਤੀ 2 ਸਾਲ ਬੱਚਾ ਬਚਾ ਲੈਂਦਾ ਜੀ।
ਫਿਰ ਉਹ 2 ਸਾਲਾਂ 'ਚ ਕਰਨ ਅੱਗੇ ਅੱਗੇ ਪੜ੍ਹਾਈ ਕੀ ਕਰੇਗਾ ਜੀ?
ਬੱਚੇ ਦੀ ਇੱਛਾ ਹੈ ਜੀ, ਗ੍ਰੈਜੂਏਸ਼ਨ ਪੂਰੀ ਕਰਨ ਤੋਂ ਬਾਅਦ ਉਹ 1 ਸਾਲ ਦੀ ਮਾਸਟਰ ਚ ਐਡਮਿਸ਼ਨ ਲੈਣਾ ਚਾਹੁੰਦਾ ਹੈ ਤਾਂ ਵੀ ਠੀਕ ਹੈ, ਅਦਰਵਾਈਜ਼ ਉਹਨੂੰ ਵਰਕ ਪਰਮਿਟ ਮਿਲਦਾ ਹੈ ਉੱਥੋਂ, ਬਾਈ ਲਾਅ ਉਹ 2 ਸਾਲ ਦਾ ਵਰਕ ਪਰਮਿਟ ਵੀ ਲੈ ਸਕਦਾ ਹੈ।
ਮਤਲਬ ਵਰਕ ਪਰਮਿਟ ਮਿਲ ਜਾਂਦਾ, ਇਹ ਤਾਂ ਨਹੀਂ ਕਿ 1 ਸਾਲ ਦੀ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਚਲੋ ਆਪਣੇ ਦੇਸ਼ ਵਾਪਸ।
ਬਿਲਕੁਲ ਨਹੀਂ ਜੀ ਨਹੀਂ, 3 ਸਾਲ ਦੀ ਪੜ੍ਹਾਈ ਤੋਂ ਬਾਅਦ ਵੀ 2 ਸਾਲ ਦਾ ਵਰਕ ਪਰਮਿਟ ਐਂਡ 1 ਸਾਲ ਦੀ ਪੜ੍ਹਾਈ ਤੋਂ ਬਾਅਦ ਵੀ 2 ਸਾਲ ਦਾ ਵਰਕ ਪਰਮਿਟ ਹੈ
ਅੱਛਾ, ਜੇ 3 ਸਾਲ ਦੀ ਪੜ੍ਹਾਈ ਕਰਦੇ ਆ ਤਾਂ ਵੀ 2 ਸਾਲ ਦਾ ਵਰਕ visa, ਵਰਕ ਪਰਮਿਟ, ਜੇ 1 ਸਾਲ ਦੀ ਪੜ੍ਹਾਈ ਕਰਦੇ ਤਾਂ ਵੀ 2 ਸਾਲ ਦਾ, ਫਿਰ ਅੱਛੀ ਚੁਆਇਸ ਹੈ।
ਜੀ। ਐਗਜ਼ੈਕਟਲੀ, ਬਿਲਕੁਲ।
ਪਰ 1 ਸਾਲ ਦੀ ਗ੍ਰੈਜੂਏਸ਼ਨ ਕੀ ਜਿਹੜੀ 3 ਸਾਲ ਦੀ ਗ੍ਰੈਜੂਏਸ਼ਨ ਹੈ ਉਹਦੇ ਪੈਰਲਲ ਚੱਲਦੀ ਹੈ, ਬੱਚੇ ਨੂੰ ਜਿਹੜੀ ਐਜੂਕੇਸ਼ਨ ਹੈ ਜਾਂ ਨੌਲੇਜ ਉਨੀ ਮਿਲ ਪਾਉਂਦੀ ਹੈ?
ਹਾਂਜੀ, ਐਕਚੁਅਲੀ ਲੈਵਲ 4 ਦਾ ਸਰਟੀਫਿਕੇਟ ਬੱਚੇ ਨੂੰ ਮਿਲ ਜਾਂਦਾ ਹੈ ਜੀ। ਸੋ ਸਿਰਫ 2 ਸਮੈਸਟਰ ਰਹਿ ਜਾਂਦੇ ਨੇ ਜਿਹੜੇ ਉਹਨੇ 1 ਸਾਲ 'ਚ ਕਵਰ ਕਰਨੇ ਹੁੰਦੇ, ਐਂਡ ਉਹੀ ਬੈਚਲਰ ਡਿਗਰੀ ਉਹਨੂੰ ਸੇਮ 1 ਸਾਲ ਦੇ ਵਿੱਚ ਮਿਲ ਜਾਂਦੀ ਹੈ।
ਜਿਹਨੇ ਜਿਹਨੇ ਪਹਿਲਾਂ ਹੀ ਬੈਚਲਰ ਕੀਤੀ ਹੋਈ ਹੈ, ਜੇ ਉਹ ਦੁਬਾਰਾ ਤੀ ਚਾਹੁੰਦਾ ਕਿ ਮੈਂ 1 ਸਾਲ ਦੀ ਕਿਸੇ ਹੋਰ ਸਟਰੀਮ 'ਚ ਕਰਨਾ ਚਾਹੁੰਦਾ ਤਾਂ ਉਹ ਕਰ ਸਕਦਾ?
ਦੇਖੋ ਜੀ, ਜਿਹਨੇ ਪਹਿਲੇ ਗ੍ਰੈਜੂਏਸ਼ਨ ਕਰ ਲਈ ਤਾਂ ਉਹਨੂੰ ਦੁਬਾਰਾ ਕਰਨ ਦਾ ਕੋਈ ਲਾਭ ਨਹੀਂ ਹੈ, ਬਟ ਜਿਹਨੇ ਗ੍ਰੈਜੂਏਸ਼ਨ ਕਰ ਲਈ ਉਹਨੂੰ ਤਾਂ ਵੈਸੇ 1 ਸਾਲ ਦੀ ਮਾਸਟਰਸ ਡਿਗਰੀ ਮਿਲਦੀ ਹੈ, ਸੋ ਉਹਨੂੰ ਗ੍ਰੈਜੂਏਸ਼ਨ 'ਚ ਜਾਣ ਦੀ ਲੋੜ ਹੀ ਨਹੀਂ ਹੈ।
ਪਰ ਆਪਾਂ ਪੰਜਾਬੀ ਹੋਣ ਦੇ ਨਾਤੇ ਇੱਕ ਗੱਲ ਟੈਕਨੀਕਲੀ ਸਮਝੀਏ ਜਿਹੜੀ ਇਹਨਾਂ ਨੇ ਕਹੀ, ਜਿਹੜੀ ਮੈਨੂੰ ਬੜੀ ਜਚੀ ਆ, ਕਿ ਤੁਹਾਡੀ 2 ਸਾਲ ਦੀ ਫੀਸ ਬਚਦੀ ਹੈ ਔਰ ਕੀਮਤੀ 2 ਸਾਲ ਵੀ ਬਚਦੇ, ਔਰ ਜਿਨ੍ਹਾਂ ਦੀ ਇੱਛਾ ਇਹੀ ਹੈ ਕਿ ਮੈਂ ਉੱਥੇ ਜਾ ਕੇ ਥੋੜ੍ਹੇ ਪੈਸੇ ਵੀ ਕਮਾਉਣੇ ਆ, ਉੱਥੇ ਸੈਟਲ ਵੀ ਹੋਣਾ ਆ, ਉਹਨਾਂ ਲਈ ਬੜੀ ਅੱਛੀ ਚੁਆਇਸ ਹੈ।
ਐਗਜ਼ੈਕਟਲੀ, ਕੀਮਤੀ 2 ਸਾਲ ਵੀ ਬਚਦੇ ਨੇ। ਡੈਫੀਨਿਟਲੀ।
ਠੀਕ ਹੈ, ਜਾਂਦੇ ਜਾਂਦੇ ਤੁਸੀਂ ਇੱਕ ਵਾਰੀ ਐਡਰੈਸ ਕਨਫਰਮ ਕਰ ਦਿਓ ਤੇ ਜਿਹੜੇ ਸਾਡੇ ਵੀਰ ਭੈਣ ਭਰਾ ਇੱਥੇ ਤੁਹਾਨੂੰ ਮਿਲਣਾ ਚਾਹੁੰਦੇ ਇਸ ਇੰਟਰਵਿਊ ਤੋਂ ਬਾਅਦ ਖਾਸ ਕਰਕੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਮੇਰੀ ਸਾਰੇ ਦਰਸ਼ਕਾਂ ਨੂੰ ਇੱਕ ਗੁਜ਼ਾਰਿਸ਼ ਹੈ ਕਿ ਜਿਹੜੇ ਬਾਹਰ ਜਾਣ ਦੇ ਇੱਛੁਕ ਨੇ, ਉਸ ਆਪਣਾ ਪ੍ਰੋਫਾਈਲ ਸਾਡੇ ਕੋਲ ਲੈ ਕੇ ਆਉਣ। ਅਸੀਂ ਉਹਨੂੰ ਅਸੈਸ ਕਰਕੇ ਉਹਨਾਂ ਨੂੰ ਕੰਟਰੀਜ਼ ਦੀ ਆਪਸ਼ਨ ਦੇਵਾਂਗੇ ਕਿ ਉਹ ਇਸ ਇਸ ਕੰਟਰੀ ਵਾਸਤੇ ਐਲੀਜੀਬਲ ਨੇ, ਐਂਡ ਉਸ ਤੋਂ ਬਾਅਦ ਉਹਨਾਂ ਦੀ ਪ੍ਰੋਫਾਈਲ ਪ੍ਰੋਸੈਸ ਕੀਤੀ ਜਾਏਗੀ। ਜਿਹਦੀ ਵਿਦਆਊਟ ielts ਐਲੀਜੀਬਲ ਹੋਏਗੀ, ਉਹ ਡੈਫੀਨਿਟਲੀ ਉਹਨੂੰ ਵਿਦਆਊਟ ielts ਭੇਜਾਂਗੇ, ਔਰ ਜਿਹਨੂੰ ielts ਦੀ ਲੋੜ ਹੈ, ਉਹਨੂੰ ਸ਼ਰਤੀਆ ਰਿਜ਼ਲਟਸ ਦੇਵਾਂਗੇ ielts 3000 ਦੇ ਵਿੱਚ ਕਰਵਾ ਕੇ।
3000 ਚਾਰਜ ਕਰਾ ਕੇ ਦੋਗੇ, ਜੇ ਬੈਂਡ ਨਹੀਂ ਆਏ ਫਿਰ ਉਹ ਪੈਸੇ ਵਾਪਸ ਮਿਲੂਗੇ?
ਡੈਫੀਨਿਟਲੀ 3000 ਦੇ ਵਿੱਚ ਵੀ ਅਸੀਂ ਮਨੀ ਬੈਕ ਰਿਟਰਨ ਰੱਖਿਆ ਹੈ ਜੀ।
ਅੱਛਾ, ਉਹ 'ਚ ਵੀ ਰੱਖਿਆ।
ਬਿਲਕੁਲ ਜੀ ਬਿਲਕੁਲ, ਅਸੀਂ ਆਪਣੇ ielts ਦੀ ਟੀਮ ਨੂੰ ਲੈ ਕੇ ਔਰ ਆਪਣੇ ਡ੍ਰੀਮ ਨੂੰ ਲੈ ਕੇ ਬਹੁਤ ਸੀਰੀਅਸ ਹਾਂ ਜੀ। ਸੋ ਸਾਡਾ ਮੇਨ ਜਿਹੜਾ ਮਨਸੂਬਾ ਹੈ, ਉਹ ਇਹੀ ਹੈ ਕਿ ਬੱਚੇ ਦੇ ਬੈਂਡ ਸਕੋਰ ਆਉਣ।
ਅੱਛਾ, ਮੈਨੂੰ ਬਸ ਨਾ ਇੱਕ ਗੱਲ ਬੜੀ ਚੰਗੀ ਲੱਗੀ, ਮੈਂ ਇੱਥੇ ਤੁਹਾਡੇ ਆਫਿਸ ਵਿੱਚ ਆਇਆ ਹਾਂ, ਹੁਣ ਆਪਾਂ ਗੱਲਬਾਤ ਕੀਤੀ, ਜਿਹੜੇ ਤੁਹਾਡੇ ਕਰੂ ਮੈਂਬਰਸ ਨੇ, ਫੈਕਲਟੀ ਹੈ, ਟੀਮ ਮੈਂਬਰਸ ਨੇ, ਸਟਾਫ ਆ, ਮੈਨੂੰ ਬੜਾ ਚੰਗਾ ਲੱਗਿਆ ਕਿ ਐਦਾਂ ਨਹੀਂ ਹੈ ਕਿ ਕੋਈ ਬਹੁਤ ਯੰਗ ਹੈ, ਮਤਲਬ ਐਜੂਕੇਟਿਡ ਨੇ, ਉਹਨਾਂ ਕੋਲ ਨੌਲੇਜ ਵੀ ਹੈ, ਇੱਕ ਉਮਰ ਦਾ ਤਜਰਬਾ ਵੀ ਹੈ।
ਜੀ। 20-20 ਸਾਲ ਦਾ ਐਕਸਪੀਰੀਅੰਸ ਹੈ ਜੀ ਉਹਨਾਂ ਦੇ ਕੋਲ।
ਹਾਂ, ਉਹ ਵੱਡੀ ਗੱਲ ਹੈ ਕਿ ਜਿਹੜੇ ਤੁਸੀਂ ਮੈਮ ਦੀ ਜ਼ਿਕਰ ਕਰ ਰਹੇ ਸੀਗੇ, ਜਿਹੜਾ ਬਹੁਤ ਰਿਜ਼ਲਟ ਬੜੇ ਅੱਛੇ ਆ ਰਹੇ ਆ, ਕਿ ਉਹਨਾਂ ਦੀ ਏਜ 40 ਅਬਵ ਹੈ, ਤਾਂ ਡੈਫੀਨੇਟਲੀ ਉਹਨਾਂ ਕੋਲ ਇੱਕ 20 ਸਾਲ ਦਾ ਤਜਰਬਾ ਹੈ, ਤਾਂ ਉਹ ਤਜਰਬਾ ਬੱਚੇ ਦੇ ਕੰਮ ਆਉਂਦਾ।
ਜੀ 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 ਜੀ, ਐਗਜ਼ੈਕਟਲੀ, ਬਿਲਕੁਲ
ਔਰ ਫਿਰ ਜਿਹੜੀ ਫੀਸ ਹੈ ਉਹ ਸਿਰਫ 3000 ਹੈ, 1 ਰੁਪਿਆ ਪਹਿਲਾਂ ਹੀ ਵਾਪਸ ਕਰ ਦਿੰਦੇ।
ਜੀ।
ਚਲੋ, ਉਮੀਦ ਕਰਦੇ ਅੱਜ ਦੀ ਇੰਟਰਵਿਊ ਜਿਹੜੀ ਗੱਲਬਾਤ ਹੈ ਸਾਡੇ ਭੈਣ ਭਰਾਵਾਂ ਨੂੰ ਬਹੁਤ ਚੰਗੀ ਲੱਗੀ ਹੋਵੇਗੀ। ਮੈਂ ਤਾਂ ਇਹੀ ਤੁਹਾਨੂੰ ਬੇਨਤੀ ਕਰੂੰਗਾ ਕਿ ਤੁਸੀਂ ਅਰਜੁਨ ਜੀ ਨੂੰ ਮਿਲਣ ਆਓ, ਲੇਕਿਨ ਆਪਣੇ ਮਾਤਾ ਪਿਤਾ ਦੇ ਨਾਲ ਆਓ। ਇਹਨਾਂ ਨੇ ਇਹ ਗੱਲ ਆਖੀ ਹੈ ਕਿ ਜੇਕਰ ਤੁਸੀਂ ਵਿਦਆਊਟ ielts ਜਾ ਸਕਦੇ ਹੋਵੋਗੇ ਤਾਂ ਤੁਸੀਂ ਵਿਦਆਊਟ ielts ਜਾਓਗੇ, ਤੁਹਾਨੂੰ ਕੋਈ ਨਹੀਂ ਰੋਕ ਸਕਦਾ। ਪਰ ਜੇ ਲੱਗਿਆ ਕਿ ਰਿਕੁਆਇਰਮੈਂਟ ਹੈਗੀ ielts ਦੀ, ਤਾਂ ਸਿਰਫ 3000 ਰੁਪਏ ਵਿੱਚ ਤੁਸੀਂ ਇੱਥੇ ielts ਕਰ ਸਕਦੇ ਹੋ ਔਰ ਆਪਣੇ ਸੁਪਨਿਆਂ ਨੂੰ ਹੌਲੀ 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 ਪੂਰਾ ਕਰ ਸਕਦੇ ਹੋ। ਵੈਸੇ ਸੁਪਨੇ ਪੂਰੇ ਵੀ ਹੌਲੀ ਹੌਲੀ ਹੋਣੇ ਚਾਹੀਦੇ ਆ, ਜੇ ਯਕਦਮ ਪੂਰੇ ਹੋ ਜਾਣ ਫਿਰ ਬੰਦੇ ਨੂੰ ਉੱਪਰ ਪਹੁੰਚ ਕੇ ਡਰ ਬਹੁਤ ਲੱਗਦਾ। ਮੈਨੂੰ ਉਮੀਦ ਹੈ ਜਿਵੇਂ ਅਰਜੁਨ ਜੀ ਨੇ ਆਪਣੇ ਸੁਪਨੇ ਸਾਕਾਰ ਕੀਤੇ, ਛੋਟੀਆਂ ਛੋਟੀਆਂ ਗਲੀਆਂ 'ਚ ਪੜ੍ਹਾਉਂਦੇ ਸੀਗੇ, ਉਸ ਤੋਂ ਬਾਅਦ ਐਡਾ ਵੱਡਾ ਅੰਪਾਇਰ ਖੜਾ ਕੀਤਾ, ਐਡਾ ਵੱਡਾ ਆਫਿਸ ਇੱਥੇ ਬਣਾਇਆ, ਇੰਨੇ ਹੋਰ ਲੋਕਾਂ ਨੂੰ ਰੋਜ਼ਗਾਰ ਦਿੱਤਾ ਹੈ। ਡੈਫੀਨੇਟਲੀ ਇਹ ਤੁਹਾਡੇ ਜਿਹੜੇ ਸੁਪਨਿਆਂ ਦੇ ਖੰਭ ਉਹਨਾਂ ਨੂੰ ਵੀ ਉਡਾਰੀ ਦੇਣਗੇ। ਤੁਸੀਂ ਇੱਥੇ ਆ ਕੇ ਇਹਨਾਂ ਨੂੰ ਮਿਲ ਸਕਦੇ ਹੋ, ਐਡਰੈਸ ਜਿਹੜਾ ਸਕਰੀਨ ਤੇ ਚੱਲ ਰਿਹਾ। ਬਹੁਤ ਸ਼ੁਕਰੀਆ, ਬਣੇ ਰਹਿਣਾ pb32 Nawanshahr ਆਪਣੇ ਛੋਟੀ ਦਿਨ ਕੈਮਰਾ ਪਰਸਨ ਨੂੰ ਇਜਾਜ਼ਤ, ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।